ਸਵੇਰੇ ਕਹਿਣ ਦਾ ਮਤਲਬ ਦਸ ਤੋਂ ਸਿਰਫ ਇੱਕ ਵਜੇ ਤੱਕ ਰਹਿੰਦਾ, ਉਸ ਤੋਂ ਬਾਅਦ ਫਿਰ ਸ਼ਾਮੀ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਗਾਹਕ ਹੁੰਦਾ। ਤਿੰਨ ਘੰਟੇ ਚੱਲਦਾ ਪੂਰੇ ਦਿਨ ਦੇ ਵਿੱਚ।
ਤੁਸੀਂ ਆਪ ਵੀ ਹੁਣ ਗਰਮੀ ਦੇਖ ਕੇ ਨਿਕਲੇ?
ਹਾਂ ਹਾਂ ਸ਼ਾਮ ਨੂੰ ਤਾਂ ਹੀ ਕਰਕੇ ਆਏ ਆ ਵੀ ਗਰਮੀ ਬਹੁਤ ਜ਼ਿਆਦਾ ਹੈਗੀ ਆ, ਇਸ ਕਰਕੇ।
ਇਹ ਮੰ- ਗਰਮੀ ਕਰਕੇ ਕੁਛ ਮੰਦਾ ਵੀ ਬਹੁਤ ਜ਼ਿਆਦਾ, ਹੱਦ ਤੋਂ ਵੱਧ ਮੰਦਾ, ਤਿੰਨ ਮਹੀਨੇ ਦਾ ਵੈਸੇ ਹੀ ਮੰਦਾ ਰਹਿੰਦਾ ਜੀ।
ਬਹੁਤ ਜ਼ਿਆਦਾ ਅਸਰ ਦਿਖਾਈ ਦੇ ਰਿਹਾ ਜੀ ਇਸ ਟਾਈਮ। ਕੰਮ ਬਿਲਕੁਲ ਨਹੀਂ ਹੈ, ਦੁਕਾਨਦਾਰ ਸਾਰੇ ਵਿਹਲੇ ਬੈਠੇ ਹੋਏ ਵੇ। ਇਸ ਟਾਈਮ ਤਾਂ ਇਹ ਪੋਜੀਸ਼ਨ ਹੈ ਕਿ ਦੁਕਾਨ ਦਾ ਖਰਚਾ ਵੀ ਨਹੀਂ ਨਿਕਲ ਰਿਹਾ।
ਦੋ ਤੋਂ ਢਾਈ ਘੰਟੇ ਮਿਲਦੇ ਆ, ਉਹਦੇ 'ਚ ਦੁਕਾਨਦਾਰ ਤਾਂ ਕੁਝ ਨਹੀਂ ਬਣਨ ਵਾਲਾ ਜੀ। ਇੰਨਾ ਖਰਚਾ ਕਰਕੇ ਸਭ ਕੁਝ ਅੰਦਰ ਫਿਟਿੰਗ ਵਗੈਰਾ ਜੋ ਵੀ ਕਰਦੇ ਆ, ਉਹਦਾ ਤੇ ਹੈ ਹੀ ਨਹੀਂ ਨਾ ਕੁਝ।
ਜੇ ਬਾਰਿਸ਼ ਪਵੇ ਤਾਂ ਦੋ ਕੁ ਦਿਨ ਲਗਾਤਾਰ ਪਵੇ, ਕਿਉਂਕਿ ਜਿੰਨਾ ਬੁਰਾ ਹਾਲ ਲੁਧਿਆਣੇ ਸਿਟੀ ਦਾ ਵਾ ਇਸ ਟਾਈਮ, ਮੈਨੂੰ ਲੱਗਦਾ ਨਹੀਂ ਕਿਤੇ ਗਰਮੀ ਇੰਨੀ ਪੈਣ ਡਈ ਆ।
ਗਰਮੀ ਕਰਕੇ ਹੀ ਹੋ ਰਿਹਾ ਸਾਰਾ ਕੁਝ, ਹੋਰ ਕੀ ਹੋ ਰਿਹਾ? ਗਰਮੀ ਇੰਨੀ ਹੋਈ ਹੋਈ ਹੈ, ਗਾਹਕ ਬਾਹਰ ਨਿਕਲਦਾ ਨਹੀਂ ਹੈ, ਬਹੁਤ ਦਿੱਕਤ ਹੋਈ ਹੋਈ ਹੈ। ਵਿਹਲੇ ਬਹਿ ਕੇ ਜਾਂਦੇ ਆ, ਬੋਣੀ ਨਹੀਂ ਹੁੰਦੀ ਸਾਡੀ।
ਤੇ ਕਾਰਨ ਇਹ ਵੀ ਬੱਚੇ ਹੈ ਨਾ ਨਾਲ ਹੋਣਗੇ, ਉਹ ਬਿਮਾਰ।
ਬਿਲਕੁਲ ਬਿਲਕੁਲ, ਹੁਣ ਵੀ ਬੱਚੇ ਨਾਲ ਹੀ ਨੇ, ਅਸੀਂ ਵੀ ਫਿਰ ਬੱਚੇ ਲੈ ਕੇ ਖੜੇ ਹੀ ਆ। ਫਿਰ ਅਸੀਂ ਹੁਣ ਨਿਕਲੇ ਨਹੀਂ, ਹੁਣ ਜਾ ਕੇ ਨਿਕਲੇ। ਹਲੇ ਵੀ ਦੇਖੋ ਕਿੰਨੀ ਗਰਮੀ, ਬੰਦਾ ਬਰਦਾਸ਼ਤ ਖੜ ਨਹੀਂ ਹੋ ਸਕਦਾ ਕਿ ਬਸ ਇੱਕ ਮਿੰਟ ਵੀ ਅਸੀਂ ਮਤਲਬ ਦੁਕਾਨ ਤੇ ਖੜ ਕੇ ਕੋਈ ਸਮਾਨ। ਹੁਣ ਮੈਂ ਬਸ ਇਹ ਦੇਖ ਰਹੀ ਫਟਾਫਟ ਲੈ ਲਵਾਂ ਕਿ ਬਸ ਇਹੀ ਮੈਂ ਸੋਚ ਰਹੀ ਹਾਂ।
ਨਹੀਂ, ਦਿਨ ਢਲ ਜਾਏ ਕਿਹਾ ਸੀ, ਪਰ ਗਰਮੀ ਬਹੁਤ ਜ਼ਿਆਦਾ ਵਾ। ਧੁੱਪ 'ਚ ਕੋਈ ਨਿਕਲਦਾ ਹੀ ਨਹੀਂ।
ਧੁੱਪ ਦਾ ਡਰ ਕਿਉਂ ਹੈ ਤੁਹਾਨੂੰ, ਮਹਿਲਾਵਾਂ ਨੂੰ ਕਿਉਂ ਡਰ ਲੱਗਦਾ ਧੁੱਪ?
ਬਸ ਇਦਾਂ ਹੀ ਟੈਨਿੰਗ ਹੋ ਜਾਊਗੀ।
ਗਰਮੀ ਦਾ ਅਸਰ ਨਜ਼ਰ ਆ ਰਹੀ ਹੈ ਜੀ ਇਸ ਟਾਈਮ। ਬਾਜ਼ਾਰ ਦੇਖੋ ਜੀ, ਸ਼ਾਮ ਦਾ ਟਾਈਮ ਆ, ਕੋਈ ਰੌਣਕ ਨਹੀਂ ਹੈਗੀ, ਕੋਈ ਮੇਲਾ ਨਹੀਂ ਹੈਗਾ ਬਾਜ਼ਾਰ ਦੇ ਵਿੱਚ। ਸਾਰੀ ਚਹਿਲ ਪਹਿਲ ਬਿਲਕੁਲ ਖਤਮ ਹੋਈ ਪਈ ਹੈ। ਤੇ ਸ਼ਾਮੀ ਪੰਜ ਛੇ ਵਜੇ ਤੱਕ ਗਾਹਕ ਸ਼ੁਰੂ ਹੋਣਾ ਚਾਹੀਦਾ ਵਾ। ਚਲੋ ਗਰਮੀ ਹੈ, ਮੰਨਦੇ ਗਰਮੀ ਹੈ, ਲੇਕਿਨ ਸ਼ਾਮ ਨੂੰ ਤਾਂ ਕਸਟਮਰ ਹੋਣਾ ਚਾਹੀਦਾ, ਸ਼ਾਮ ਨੂੰ ਨਹੀਂ ਹੈ ਕਸਟਮਰ ਕੋਈ।
ਪੰਜਾਬ ਦੇ ਵਿੱਚ ਲਗਾਤਾਰ ਵੱਧਦੀ ਜਾ ਰਹੀ ਉਮਸ ਦੀ ਗਰਮੀ ਨੇ ਕਿਤੇ ਨਾ ਕਿਤੇ ਬਾਜ਼ਾਰਾਂ ਦੀ ਖਰੀਦਦਾਰੀ 'ਚ ਵੀ ਅਸਰ ਪਾਇਆ ਹੈ। ਔਰ ਖਾਸ ਕਰਕੇ ਗੱਲ ਕਰੀਏ ਫੀਲਡਗੰਜ ਬਾਜ਼ਾਰ ਦੀ, ਜਿੱਥੇ ਮਹਿਲਾਵਾਂ ਦਾ ਰਸ਼ ਜਿਹੜਾ ਹੈਗਾ ਹਮੇਸ਼ਾ ਦੇਖਣ ਨੂੰ ਮਿਲਦਾ ਹੈ, ਇਹ ਬਾਜ਼ਾਰ ਹਮੇਸ਼ਾ ਭਰੇ ਰਹਿੰਦੇ ਨੇ। ਲੇਕਿਨ ਇਸ ਵਕਤ ਤੁਹਾਨੂੰ ਦਿਖਾਵਾਂ ਕਿ ਸੜਕਾਂ ਲਗਭਗ ਸੁੰਨੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿੱਥੇ ਪੈਦਲ ਨਿਕਲਣਾ ਵੀ ਮੁਸ਼ਕਿਲ ਲੱਗਦਾ ਸੀਗਾ। ਅੱਜ ਟ੍ਰੈਫਿਕ ਬੜੀ ਸਮੂਥ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਦੁਕਾਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਦੁਕਾਨਦਾਰ ਗਾਹਕਾਂ ਦਾ ਇੰਤਜ਼ਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ ਔਰ ਕਾਰਨ ਗਰਮੀ ਹੈ, ਮੰਦੀ ਹੈ, ਇਹ ਸਾਰੀਆਂ ਚੀਜ਼ਾਂ ਅ, ਜਿਹੜੀਆਂ ਨੇ ਜਾਣਾਂਗੇ ਬਾਜ਼ਾਰ ਦੇ ਵਿੱਚ ਕਿ ਆਖਰ ਦੁਕਾਨਦਾਰ ਕੀ ਸੋਚਦੇ ਨੇ ਔਰ ਕਸਟਮਰ ਜਾਂ ਗ੍ਰਾਹਕ ਕਿਆ ਗਰਮੀ ਦੇ ਕਾਰਨ ਜਿਹੜਾ ਬਾਜ਼ਾਰ 'ਚ ਦਿਖਾਈ ਨਹੀਂ ਦੇ ਰਿਹਾ ਜਾਂ ਫਿਰ ਕੋਈ ਹੋਰ ਕਾਰਨ ਹੈ। ਗੱਲਬਾਤ ਕਰ ਲੈਂਦੇ ਆ ਜਿਹੜੇ ਦੁਕਾਨਦਾਰ ਇੱਥੇ ਮੌਜੂਦ ਨੇ।
ਵੀਰੇ ਜੀ, ਗਰਮੀ ਦਾ ਬਾਜ਼ਾਰ ਤੇ ਅਸਰ ਦਿਖ ਰਿਹਾ ਹੈਗਾ ਜਾਂ ਕੀ ਕਾਰਨ ਕੀ ਹੈ?
ਇਹ ਗਰਮੀ ਦੇ ਬਾਜ਼ਾਰ ਦਾ ਹੀ ਅਸਰ ਦਿਖ ਰਿਹਾ ਜੀ।
ਗਰਮੀ ਜ਼ਿਆਦਾ ਹੈ?
ਗਰਮੀ ਤਾਂ ਜ਼ਿਆਦਾ ਹੀ ਹੈ, ਏਸੀ ਵੀ ਨਹੀਂ ਕੰਮ ਕਰਦੇ ਹੁੰਦਾ ਤਾਂ ਗਾਹਕ ਉਸੇ ਕਰਕੇ ਆਉਂਦਾ ਨਹੀਂ। ਕੁਛ ਮੀਂਹ ਕਰਕੇ ਵੀ ਮਾਹੌਲ ਖਰਾਬ ਹੋਇਆ।
ਅੱਛਾ, ਬਾਰਿਸ਼ ਦਾ ਥੋੜਾ ਬਹੁਤ ਅਸਰ ਦਿਖਦਾ ਹੈਗਾ? ਅ, ਗਰਮੀ ਤੋਂ ਉਮਸ ਕਰਕੇ ਦੁਪਹਿਰ ਨੂੰ ਕਸਟਮਰ ਨਿਕਲਦਾ ਹੀ ਨਹੀਂ ਹੋਣਾ।
ਨਹੀਂ, ਬਾਰਿਸ਼ ਕਰਕੇ ਵੀ ਭਾਜੀ ਗਾਹਕ ਨਹੀਂ ਡਰਦਾ, ਪਿੰਡਾਂ ਵਾਲਾ ਗਾਹਕ ਵੈਸੇ ਨਹੀਂ ਬਾਹਰ ਆਉਂਦਾ ਬਾਰਿਸ਼ ਕਰਕੇ ਵੀ।
ਤੇ ਕੀ ਲੱਗਦਾ ਕਿ ਕਿੰਨੇ ਕੁ ਵਜੇ ਤੋਂ ਕਸਟਮਰ ਤੁਹਾਡੇ ਇੱਥੇ ਪਹੁੰਚਣਾ ਸ਼ੁਰੂ ਹੋ ਜਾਂਦਾ?
ਸਵੇਰੇ ਕਹਿਣ ਦਾ ਮਤਲਬ ਦਸ ਤੋਂ ਸਿਰਫ ਇੱਕ ਵਜੇ ਤੱਕ ਰਹਿੰਦਾ, ਉਸ ਤੋਂ ਬਾਅਦ ਫਿਰ ਸ਼ਾਮੀ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਗਾਹਕ ਹੁੰਦਾ, ਉਹ ਤਿੰਨ ਘੰਟੇ ਚੱਲਦਾ ਪੂਰੇ ਦਿਨ ਦੇ ਵਿੱਚ।
ਪੂਰੇ ਦਿਨ ਦੇ ਵਿੱਚ? ਤੇ ਦੁਕਾਨਾਂ ਦੇ ਤਾਂ ਆਪਾਂ ਚੌਵੀ ਘੰਟੇ ਹੈ ਨਾ, ਖਰਚੇ ਕੱਢਣੇ ਬੜੇ ਔਖੇ ਹੋ ਜਾਣੇ ਆ।
ਤਾਂ ਹੀ ਕਰਕੇ ਫਿਰ ਤਿੰਨ ਘੰਟੇ ਗਾਹਕ, ਤਿੰਨ ਘੰਟੇ 'ਚ ਜੋ ਐਵਰੇਜ ਪੂਰੀ ਹੁੰਦੀ ਆ, ਉੱਥੇ ਕਰਕੇ ਐਡਜਸਟਮੈਂਟ ਕਰਨੀ ਪੈ ਰਹੀ ਹੈ।
ਅੱਛਾ, ਇਹ ਬਾਜ਼ਾਰ ਉਹ ਬਾਜ਼ਾਰ ਹੈ ਜਿੱਥੇ ਕਹੀਏ ਕਿ ਮਹਿਲਾਵਾਂ ਦਾ ਬਾਜ਼ਾਰ ਆਪਾਂ ਕਹਿ ਲਈਏ ਹੈ ਨਾ, ਇੱਥੇ ਅ, ਚੌਵੀ ਘੰਟੇ ਆਪਾਂ ਨੂੰ ਰਸ਼ ਦੇਖਣ ਨੂੰ ਮਿਲਦਾ ਸੀ। ਕਦੀ ਮਹਿਲਾਵਾਂ ਤਾਂ ਅੱਕਦੀਆਂ ਨਹੀਂ ਸ਼ਾਪਿੰਗ ਤੋਂ, ਫੇਰ ਕੀ ਵੱਡਾ ਕਾਰਨ, ਮੰਦੀ ਜਾਂ ਗਰਮੀ?
ਇਹ ਮੰ ਗਰਮੀ ਕਰਕੇ ਕੁਛ ਮੰਦਾ ਵੀ ਬਹੁਤ ਜ਼ਿਆਦਾ, ਹੱਦ ਤੋਂ ਵੱਧ ਮੰਦਾ, ਤਿੰਨ ਮਹੀਨੇ ਦਾ ਵੈਸੇ ਹੀ ਮੰਦਾ ਰਹਿੰਦਾ ਜੀ।
ਅੱਛਾ, ਕੁਛ ਕਿਆ ਰੇਟ ਰੂਟ ਵੀ ਵਧੇ ਆ ਚੀਜ਼ਾਂ ਦੇ?
ਨਹੀਂ, ਕਈ ਆਈਟਮਾਂ ਰੇਟ ਤਾਂ ਉਹੀ ਹੈ, ਰੇਟ ਵੱਲੋਂ ਕੋਈ ਇਸ਼ੂ ਨਹੀਂ ਹੈਗਾ, ਬਸ ਗਰਮੀ ਦਾ ਅਸਰ ਹੈਗਾ ਮਾੜਾ ਮੋਟਾ।
ਸਿਰਫ ਗਰਮੀ ਕਾਰਨ ਜਿਹੜੇ ਨਹੀਂ ਆ ਰਹੇ ਨਾ।
ਹਾਂਜੀ।
ਅੱਛਾ, ਤੁਸੀਂ ਇੱਥੇ ਦੇਖ ਸਕਦੇ ਹੋ ਜ਼ਿਆਦਾਤਰ ਮਹਿਲਾਵਾਂ ਦੀਆਂ ਚੀਜ਼ਾਂ ਹੀ ਨੇ, ਜਨਰਲ ਸਟੋਰ ਹੈਗਾ, ਲੇਕਿਨ ਮਹਿਲਾਵਾਂ ਇੱਥੇ ਫਿਲਹਾਲ ਦਿਖਾਈ ਨਹੀਂ ਦੇ ਰਹੀਆਂ। ਕਾਰਨ ਇਹੀ ਹੈ ਕਿ ਗਰਮੀ ਇੰਨੀ ਜ਼ਿਆਦਾ ਹੈ ਕਿ ਮਹਿਲਾਵਾਂ ਜਿਹੜੀਆਂ ਨੇ ਦੁਕਾਨ ਦੇ ਉੱਤੇ ਖਰੀਦਦਾਰੀ ਕਰਨ ਲਈ ਨਹੀਂ ਪਹੁੰਚ ਰਹੀਆਂ ਹੈਗੀਆਂ। ਬਹੁਤ ਸਾਰੇ ਦੁਕਾਨਦਾਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਦੇਖੋ, ਇੱਥੇ ਸਜਾ ਕੇ ਬੈਠੇ ਆਪਣੀਆਂ ਦੁਕਾਨਾਂ, ਕਾਰਨ ਕੀ ਹੈ ਕਿ ਗਾਹਕ ਕਿਉਂ ਨਹੀਂ ਦਿਖ ਰਿਹਾ? ਗਰਮੀ ਦਾ ਅਸਰ ਦਿਖ ਰਿਹਾ?
ਬਿਲਕੁਲ ਜੀ, ਸਫੋਕੇਸ਼ਨ ਇੰਨੀ ਜ਼ਿਆਦਾ ਹੋਈ ਪਈ ਹੈ ਕਿ ਗਰ ਕਸਟਮਰ ਜਿਹੜਾ ਉਹ ਸਵੇਰ ਤੋਂ ਲੈ ਕੇ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਤਾਂ ਘਰੋਂ ਨਿਕਲ ਹੀ ਨਹੀਂ ਸਕਦਾ ਜੀ। ਠੀਕ ਹੈ ਜੀ। ਫਿਰ ਜੇ ਨਿਕਲਦਾ ਵਾ ਤਾਂ ਛੇ ਵਜੇ ਨਿਕਲਦਾ, ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਜਿਹੜਾ ਦੁਕਾਨਦਾਰ ਹੈ ਕਿੰਨੀ ਕੁ ਕਮਾਈ ਕਰ ਲਏਗਾ ਜੀ? ਕਸ ਕਸਟਮਰ ਦੇ ਉੱਤੇ ਹੀ ਡਿਪੈਂਡ ਰਹਿੰਦਾ ਦੁਕਾਨਦਾਰ। ਜੇ ਕਸਟਮਰ ਹੀ ਨਹੀਂ ਹੋਏਗਾ ਤਾਂ ਦੁਕਾਨਦਾਰ ਦਾ ਕੀ ਹਿਸਾਬ ਕਿਤਾਬ ਹੋਏਗਾ ਜੀ?
ਮਤਲਬ ਅੱਜ ਅਗਰ ਅ, ਇਸ ਮੌਸਮ 'ਚ ਕਹੀਏ ਤਾਂ ਸਿਰਫ ਮਹਿਜ਼ ਦੋ ਘੰਟੇ ਮਿਲਦੇ ਆ ਦੁਕਾਨਦਾਰੀ ਕਰਨ ਨੂੰ।
ਹਾਂਜੀ, ਦੋ ਤੋਂ ਢਾਈ ਘੰਟੇ ਮਿਲਦੇ ਆ, ਉਹਦੇ 'ਚ ਦੁਕਾਨਦਾਰ ਤਾਂ ਕੁਛ ਨਹੀਂ ਬਣਨ ਵਾਲਾ ਜੀ। ਇੰਨਾ ਖਰਚਾ ਕਰਕੇ ਸਭ ਕੁਛ ਅੰਦਰ ਫਿਟਿੰਗ ਵਗੈਰਾ ਜੋ ਵੀ ਕਰਦੇ ਆ, ਉਹਦਾ ਤਾਂ ਹੈ ਹੀ ਨਹੀਂ ਨਾ ਕੁਛ। ਇੰਨਾ ਬੁਰਾ ਹਾਲ ਹੈ ਕਿ ਸਾਨੂੰ ਕਈ ਵਾਰ ਤਾਂ ਖਾਲੀ ਵੀ ਜਾਣਾ ਪੈ ਜਾਂਦਾ ਵਾ। ਸਿਰਫ ਲੇਬਰ ਦੀ ਹੀ ਉਹ ਨਿਕਲਦੀ ਹੈ ਜੀ, ਸੈਲਰੀ ਨਿਕਲਦੀ ਹੈ।
ਅੱਛਾ, ਕਈ ਵਾਰ ਦਿਨ ਪੂਰਾ ਖਾਲੀ ਵੀ ਚਲਾ ਜਾਂਦਾ।
ਖਾਲੀ ਵੀ ਚਲਾ ਜਾਂਦਾ ਜੀ। ਕਿਸੇ ਵੇਲੇ ਥੋੜ੍ਹਾ ਬਹੁਤਾ ਹੁੰਦਾ ਵਾ, ਕਸਟਮਰ ਪ੍ਰੋਪਰ ਨਹੀਂ ਮਿਲ ਪਾਉਂਦਾ ਸਾਡੇ ਲਈ।
ਇਹ ਬਾਜ਼ਾਰ ਮੈਂ ਕਦੀ ਖਾਲੀ ਨਹੀਂ ਸੀ ਦੇਖਿਆ। ਇਹ- ਇਸ ਵਾਰ ਗਰਮੀ ਦੀ ਗੱਲ ਕਰਾਂ ਤੇ ਬਾਜ਼ਾਰ ਬਿਲਕੁਲ ਸੁੰਨਾ ਦਿਖਾਈ ਦੇ ਰਿਹਾ।
ਗਰਮੀ ਦਾ ਹੀ ਅਸਰ ਹੈ ਜ਼ਿਆਦਾਤਰ ਤਾਂ ਆਹੀ ਕਹਿ ਸਕਦੇ ਹਾਂ, ਕਿਉਂਕਿ ਜਿਹੜੀ ਲੇਡੀਜ਼ ਲੋਕ ਆਉਂਦੇ ਸੀਗੇ ਫੀਲਡਗੰਜ ਮੇਨ ਚੌਂਕ 'ਤੇ ਆਉਂਦੇ ਸੀਗੇ, ਜੁਐਲਰੀ ਕਾਸਮੈਟਿਕ ਵਗੈਰਾ ਦਾ ਇਹ ਭਰਪੂਰ ਬਾਜ਼ਾਰ ਸੀਗਾ। ਠੀਕ ਆ ਜੀ, ਕਦੀ ਵੀ ਇਹੋ ਜਿਹਾ ਕੋਈ ਸੀਜ਼ਨ ਨਹੀਂ ਗਿਆ ਜਿੱਥੇ ਲੇਡੀਜ਼ ਇੱਥੇ ਆ ਕੇ ਪਰਚੇਸਿੰਗ ਨਾ ਕਰਦੀਆਂ ਹੋਣ, ਪਰ ਇਸ ਵਾਰ ਜ਼ਿਆਦਾ ਹੀ ਕੁਛ ਘਟਨਾਵਾਂ ਵੀ ਹੋ ਗਈਆਂ, ਕੁਛ ਐਸੀ ਚੀਜ਼ਾਂ ਵੀ ਹੋ ਗਈਆਂ ਜਿਸ ਨਾਲ ਬਹੁਤ ਅਸਰ ਪੈ ਗਿਆ ਜੀ।
ਤਾਂ ਇਹ ਬਾਜ਼ਾਰ ਇੱਕ ਵਾਰ ਫਿਰ ਮੈਂ ਤੁਹਾਨੂੰ ਤਸਵੀਰ ਦਿਖਾਣਾ ਹੈਗਾ, ਫੀਲਡਗੰਜ ਮੇਨ ਬਾਜ਼ਾਰ ਹੈ, ਮੇਨ ਚੌਂਕ ਹੈ, ਜਿੱਥੇ ਭੀੜ ਇੰਨੀ ਜ਼ਿਆਦਾ ਹੁੰਦੀ ਸੀ ਕਿ ਖੜਨ ਨੂੰ ਵੀ ਜਿਹੜੀ ਹੈ ਜਗ੍ਹਾ ਨਹੀਂ ਸੀ ਮਿਲਦੀ, ਲੇਕਿਨ ਅੱਜ ਇੱਥੇ ਦੁਕਾਨਦਾਰ ਗਾਹਕ ਨੂੰ ਤਰਸਦੇ ਹੋਏ ਦਿਖਾਈ ਦੇ ਰਹੇ ਨੇ। ਕਾਰਨ ਇਹੀ ਹੈ ਕਿ ਗਰਮੀ ਇੰਨੀ ਜ਼ਿਆਦਾ ਵੱਧ ਚੁੱਕੀ ਹੈਗੀ ਹੈ ਕਿ ਗਰਮੀ ਦੇ ਵਿੱਚ ਗ੍ਰਾਹਕ ਬਾਹਰ ਹੀ ਨਹੀਂ ਨਿਕਲ ਰਿਹਾ। ਹੋਰ ਦੁਕਾਨਦਾਰ ਸਾਡੇ ਨਾਲ ਮੌਜੂਦ ਨੇ। ਵੀਰਾ ਜੀ, ਗਰਮੀ ਇੰਨੀ ਜ਼ਿਆਦਾ ਹੋ ਗਈ ਤਾਂ ਕਸਟਮਰ ਨਹੀਂ ਨਿਕਲ ਰਿਹਾ?
ਗਰਮੀ ਬਹੁਤ ਹੈ ਜੀ, ਮੈਂ ਕਹਿੰਦਾ ਬੋਹਣੀ ਹੋਣੀ ਔਖੀ ਹੋਈ ਹੈ। ਗਰਮੀ ਦੀ ਗੱਲ ਕਰ ਰਹੇ, ਗਰਮੀ ਗਰਮੀ ਤਾਂ ਪੂਰਾ ਐਂਡ ਕਰਾ ਰਹੀ ਹੈ।
ਅੱਛਾ, ਅਸੀਂ ਪਹਿਲਾਂ ਵੀ ਦੁਕਾਨਦਾਰ ਸਾਹਿਬ ਜਿਹੜੇ ਉੱਥੇ ਬੈਠੇ ਸੀ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਕਈ ਦਿਨ ਤਾਂ ਐਸੇ ਹੁੰਦੇ ਆ ਵੀ ਅਸੀਂ ਖਾਲੀ ਹੋ ਜਾਂਦੇ।
ਬੋਹਣੀ ਭਾਜੀ ਖਾਲੀ ਕੀ, ਸਵੇਰ ਦੀ ਬੋਹਣੀ ਨਹੀਂ ਕੀਤੀ ਅਸੀਂ, ਸਵੇਰ ਦਾ ਗਾਹਕ ਹੀ ਨਹੀਂ ਆਇਆ ਸਾਡੀ ਦੁਕਾਨ ਤੇ, ਕਿੱਥੋਂ ਕਰੀਏ ਬੋਹਣੀ? ਗਾਹਕ ਪੁੱਛਣ ਨਹੀਂ ਆਇਆ, ਦੇਖਣ ਨਹੀਂ ਆਇਆ, ਕਿੱਥੋਂ ਬੋਹਣੀ ਕਰ ਲਈਏ ਦੱਸੋ?
ਮੇਨ ਕਾਰਨ ਅੱਜ ਇਸ ਵਾਰ ਗਰਮੀ ਬਹੁਤ ਜ਼ਿਆਦਾ, ਉਮਸ ਜ਼ਿਆਦਾ,
ਗਰਮੀ 'ਚ ਗ- ਗਰਮੀ ਕਰਕੇ ਹੀ ਹੋ ਰਿਹਾ ਸਾਰਾ ਕੁਛ, ਇਹ ਹੋਰ ਕੀ ਹੋ ਰਿਹਾ ਭਾਜੀ? ਗਰਮੀ ਇੰਨੀ ਹੋਈ ਹੋਈ ਹੈ, ਗਾਹਕ ਬਾਹਰ ਨਿਕਲਦਾ ਨਹੀਂ ਹੈ, ਬਹੁਤ ਦਿੱਕਤ ਹੋਈ ਹੋਈ ਹੈ। ਵਿਹਲੇ ਬਹਿ ਕੇ ਜਾਂਦੇ ਆ, ਬੋਹਣੀ ਨਹੀਂ ਹੁੰਦੀ ਸਾਡੀ ਕਈ ਵਾਰੀ ਤਾਂ।
ਤੇ ਇਸ ਹਿਸਾਬ ਦੇ ਨਾਲ ਤਾਂ ਦੁਕਾਨਾਂ ਦੇ ਉੱਤੇ ਜਿਹੜੇ ਖਰਚੇ ਹੁੰਦੇ ਆ ਉਹਨਾਂ ਨੂੰ ਵੀ ਥੋੜਾ ਜਿਹਾ ਹੈ ਨਾ ਔਖਾ ਹੋ ਜਾਏਗਾ।
ਔਖਾ ਹੋ ਜਾਏਗਾ ਭਾਈ, ਕਿਰਾਏ ਕੱਢਣੇ ਔਖੇ ਹੈ, ਮੁੰਡਿਆਂ ਦੇ ਖਰਚੇ ਕੱਢਣੇ ਔਖੇ ਆ, ਆਪਣੇ ਖਰਚੇ ਕੱਢਣੇ ਔਖੇ, ਸੌਖੇ ਥੋੜ੍ਹੀ ਹੈ ਕੋਈ।
ਅੱਛਾ, ਇੱਥੇ ਲੋਕ ਜਿਹੜੇ ਖਰੀਦਦਾਰੀ ਵੀ ਕੁਝ ਲੋਕ ਕਰਨ ਆਉਂਦੇ ਆ, ਉਹਨਾਂ ਨਾਲ ਗੱਲ ਕਰਕੇ ਦੇਖ ਲੈਂਦੇ ਆ। ਗਰਮੀ ਦਾ ਅਸਰ ਹੈ ਥੋੜਾ ਬਹੁਤ? ਜਿਹੜੇ ਅ, ਤੁਸੀਂ ਜਿੱਦਾਂ ਖਰੀਦਦਾਰੀ ਕਰਨ ਪਹੁੰਚੇ ਹੋ, ਗਰਮੀ ਦੇਖੀ ਅੱਜ ਵੀ ਗਰਮੀ ਘੱਟ ਹੈ ਜਾਂ ਵੱਧ?
ਗਰਮੀ ਤਾਂ ਬਹੁਤ ਹੈ, ਤਾਂ ਬੱਚੇ ਸਾਡੇ ਪਰੇਸ਼ਾਨ ਅਸੀਂ ਮਾਰਕੀਟ ਸਗੋਂ ਆ ਨਹੀਂ ਸਕਦੇ ਅਸੀਂ। ਇੰਨੀ ਹਾਂ, ਬਹੁਤ ਬਹੁਤ ਇਸੇ ਕਰਕੇ ਮਾਰਕੀਟ ਦੇਖੋ ਘੱਟ ਹੀ ਲੱਗ ਰਹੀ ਇੰਨਾ, ਫਿਰ ਜਲਦੀ ਆਉਂਦੇ ਨਹੀਂ।
ਇਹੀ ਕਾਰਨ ਹੈ ਕਿ ਅ, ਨਹੀਂ ਪਹੁੰਚ ਰਿਹਾ ਗਾਹਕ।
ਮਾਰਕੀਟ ਖਾਲੀ ਪਈ ਹੈ ਸਾਰੀ।
ਅਸੀਂ ਗਰਮੀ ਦੇ ਮਾਰੇ ਤਾਂ ਬਾਹਰ ਨਹੀਂ ਨਿਕਲਦੇ ਕਿ ਬੱਚਿਆਂ ਨੂੰ ਲੈ ਕੇ ਅਸੀਂ ਜਾਈਏ ਕਿੱਥੇ, ਇੰਨੀ ਗਰਮੀ 'ਚ ਬੰਦਾ ਬਿਮਾਰ ਹੋਣਾ ਹੈਗਾ। ਬਿਲਕੁਲ ਨਹੀਂ, ਅਸੀਂ ਨਹੀਂ ਆ ਸਕਦੇ।
ਤੇ ਮਤਲਬ ਉਹ ਲੇਡੀਜ਼ ਜਿਹੜੀਆਂ ਸ਼ਾਪਿੰਗ ਦੀਆਂ ਇੰਨੀਆਂ ਸ਼ੌਕੀਨ ਹੁੰਦੀਆਂ ਨੇ, ਗਰਮੀ ਦੇ ਡਰ ਤੋਂ ਘਰੇ ਬਹਿ ਗਈਆਂ।
ਮੈਂ ਸਗੋਂ ਠੰਡੇ ਮੌਸਮ 'ਚ ਹੁਣ ਜਾ ਕੇ ਨਿਕਲੀ, ਸਵੇਰੇ ਪੰਜ ਵਜੇ ਛੇ ਵਜੇ ਕਰੀਬ ਨਿਕਲਦੇ ਅਸੀਂ ਬੱਚੇ ਨੇ। ਦਿਨ 'ਚ ਤਾਂ ਬਿਲਕੁਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਿਕਲਣ ਦਾ ਮਤਲਬ ਹੀ ਨਹੀਂ ਹੈ ਕਿ ਮਤਲਬ ਚਾਰ ਵਜੇ ਤੱਕ ਇੰਨਾ ਧੁੱਪ ਹੁੰਦੀ, ਇੰਨੀ ਗਰਮੀ ਹੁੰਦੀ ਸਗੋਂ।
ਹਾਂ, ਕਿਤੇ ਨਾ ਕਿਤੇ ਕਾਰਨ ਇਹ ਹੈ ਵੀ ਬੱਚੇ ਹੈ ਨਾ ਨਾਲ ਹੋਣਗੇ, ਉਹ ਬਿਮਾਰ ਹੋਣ ਦਾ ਡਰ
ਹਾਂਜੀ, ਬਿਲਕੁਲ ਬਿਲਕੁਲ। ਹੁਣ ਵੀ ਬੱਚੇ ਨਾਲ ਹੀ ਨੇ, ਅਸੀਂ ਵੀ ਫਿਰ ਬੱਚੇ ਲੈ ਕੇ ਖੜ੍ਹੇ ਹੀ ਹਾਂ। ਫਿਰ ਅਸੀਂ ਹੁਣ ਨਿਕਲੇ ਨਹੀਂ, ਹੁਣ ਜਾ ਕੇ ਨਿਕਲੇ। ਹਾਲੇ ਵੀ ਦੇਖੋ ਕਿੰਨੀ ਗਰਮੀ, ਬੰਦਾ ਬਰਦਾਸ਼ਤ ਖੜ੍ਹ ਨਹੀਂ ਹੋ ਸਕਦਾ ਕਿ ਬਸ ਇੱਕ ਮਿੰਟ ਵੀ ਅਸੀਂ ਮਤਲਬ ਦੁਕਾਨ 'ਤੇ ਖੜ੍ਹ ਕੇ ਕੋਈ ਸਮਾਨ, ਹੁਣ ਮੈਂ ਬਸ ਇਹ ਦੇਖ ਰਹੀ ਫਟਾਫਟ ਲੈ ਲਵਾਂ ਕਿ ਬਸ ਇਹੀ ਮੈਂ ਸੋਚ ਰਹੀ ਹਾਂ।
ਜੀ। ਤਾਂ ਗਾਹਕ ਵੀ ਜਿਹੜਾ ਹੈਗਾ ਗਰਮੀ ਦੇ ਡ- ਡਰ ਤੋਂ ਜਿਹੜਾ ਨਹੀਂ ਨਿਕਲ ਰਿਹਾ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਘਰੋਂ ਨਿਕਲਣ ਲੱਗੇ ਅਸੀਂ ਵੀ ਇਹੀ ਸੋਚਦੇ ਹਾਂ ਕਿ ਗਰਮੀ ਥੋੜੀ ਜਿਹੀ ਘਟ ਜਾਵੇ, ਉਸ ਤੋਂ ਬਾਅਦ ਦੁਕਾਨਾਂ ਤੇ ਜਾਈਏ, ਦੁਕਾਨਾਂ ਤੇ ਗੱਲਬਾਤ ਕਰੀਏ, ਔਰ ਜਲਦਬਾਜ਼ੀ ਕਰਦੇ ਆ ਕਿ ਸਮਾਨ ਖਰੀਦੀਏ ਤੇ ਘਰੇ ਪਹੁੰਚੀਏ। ਇਹੀ ਇੱਕ ਵੱਡਾ ਕਾਰਨ ਹੈ ਕਿ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਖਾਲੀ ਦਿਖ ਰਹੀਆਂ ਨੇ। ਕਾਰਨ ਇਹੀ ਹੈ ਕਿ ਗਰਮੀ ਇੰਨੀ ਜ਼ਿਆਦਾ ਹੈ ਕਿ ਗ੍ਰਾਹਕ ਬਾਹਰ ਨਹੀਂ ਨਿਕਲ ਰਿਹਾ। ਗਰਮੀ ਦਾ ਕਿੰਨਾ ਕੁ ਅਸਰ ਪੈ ਰਿਹਾ ਗ੍ਰਾਹਕੀ ਤੇ?
ਗ੍ਰਾਹਕੀ ਦਾ ਗਰਮੀ ਤਾਂ ਬਹੁਤ ਹੈ, ਜੇ ਥੋੜ੍ਹਾ ਰਾਹਤ ਮਿਲਦੀ ਜਾਂ ਮੀਂਹ ਆ ਜਾਂਦਾ, ਮੀਂਹ ਕਰਕੇ ਵੀ ਫਿਰ ਕਸਟਮਰ ਨਹੀਂ ਆ ਰਿਹਾ। ਜੇ ਮੀਂਹ ਹਟਦਾ ਫਿਰ ਗਰਮੀ ਦਾ ਕਹਿਰ ਹੈ, ਤਾਂ ਵੀ ਗ੍ਰਾਹਕ ਨਹੀਂ ਆ ਰਿਹਾ।
ਆਪ- ਆਪਣੇ ਇਸ ਬਾਜ਼ਾਰ ਦੀ ਆਪਾਂ ਗੱਲ ਕਰੀਏ ਨਾ ਤਾਂ ਲੇਡੀਜ਼ ਦਾ ਸਮਾਨ ਇੱਥੇ ਹਨਾ ਜ਼ਿਆਦਾ ਵਿਕਦਾ ਹੈਗਾ। ਹੁਣ ਲੇਡੀਜ਼ ਅਸੀਂ ਗੱਲ ਕੀਤੀ, ਉਹ ਕਹਿੰਦੇ ਅਸੀਂ ਤਾਂ ਨਹੀਂ ਜਾਂਦੇ, ਸਾਡੇ ਨਾਲ ਬੱਚੇ ਵੀ ਹੁੰਦੇ ਆ, ਗਰਮੀ 'ਚ ਬਿਮਾਰ ਹੋ ਜਾਣ ਜਾਂ ਕੁਝ, ਇਹ ਵੀ ਅਸਰ ਹੈ ਕਿਤੇ ਨਾ ਕਿਤੇ।
ਪੂਰਾ ਅਸਰ ਹੈ ਜੀ ਇਹਦਾ ਵੀ, ਕਿਉਂਕਿ ਮੌਸਮ ਉਸ ਹਿਸਾਬ ਦਾ ਵਾ, ਹਵਾ ਚੱਲ ਨਹੀਂ ਰਹੀ, ਗੁੰਮਾ ਹੋ ਜਾਂਦਾ ਇੱਕ ਮਿੰਟ 'ਚ। ਲੇਡੀਜ਼ ਵੈਸੇ ਬਾਹਰ ਨਿਕਲਣ ਡਰਦੀਆਂ, ਏ ਸੀ ਲੱਗੇ ਘਰ ਬੈਠੇ ਆਰਾਮ ਨਾਲ। ਮੌਕੇ 'ਤੇ ਆਉਣਗੇ, ਮੌਕੇ 'ਤੇ ਕੰਮ ਹੈ, ਦੇਖੋ ਮੌਕੇ 'ਤੇ ਕਿੰਨਾ ਕੰਮ ਹੋ ਜਾਏਗਾ।
ਯਾਨੀ ਕਿ ਅ, ਜਿਹਨੂੰ ਕੋਈ ਬਹੁਤ ਜ਼ਿਆਦਾ ਚੀਜ਼ ਦੀ ਜ਼ਰੂਰਤ ਆ ਉਹੀ ਆਏਗਾ।
ਉਹੀ ਆਏਗਾ ਜੀ, ਦੂਜਾ ਕਸਟਮਰ ਨਹੀਂ ਆਉਂਦਾ।
ਤੇ ਫਿਰ ਇਹਦੇ ਨਾਲ ਕੰਮ ਕਾਰ ਤੇ ਕਿੰਨਾ ਕੁ ਅਸਰ ਪੈ ਰਿਹਾ?
ਬਹੁਤ ਜ਼ਿਆਦਾ ਅਸਰ ਪੈ ਰਿਹਾ ਜੀ, ਘੱਟੋ ਘੱਟ ਦੋ ਢਾਈ ਮਹੀਨੇ ਹੋ ਚੱਲੇ ਨੇ, ਬਹੁਤ ਜ਼ਿਆਦਾ ਡਾਊਨ ਜਾ ਰਹੀ ਗ੍ਰਾਹਕੀ, ਮਾਰਕੀਟ ਬਹੁਤ ਜ਼ਿਆਦਾ ਡਾਊਨ ਹੈ।
ਇਸੀ ਕਾਰਨ ਬਾਜ਼ਾਰ ਵੀ ਕਿਤੇ ਨਾ ਕਿਤੇ ਡਾਊਨ ਚੱਲਦਾ ਹੋਇਆ ਦਿਖਾਈ ਦੇ ਰਿਹਾ। ਕਾਰਨ ਇਹੀ ਹੈ ਕਿ ਗਾਹਕ ਜਿਹੜਾ ਹੈਗਾ ਗਰਮੀ ਕਾਰਨ ਵੀ ਬਾਹਰ ਨਹੀਂ ਆ ਰਿਹਾ। ਔਰ ਖਾਸ ਕਰਕੇ ਫੀਲਡਗੰਜ ਦੇ ਇਸ ਬਾਜ਼ਾਰ ਦੀ ਮੈਂ ਗੱਲ ਕਰਾਂ, ਜੋ ਹਮੇਸ਼ਾ ਸਜਿਆ ਰਹਿੰਦਾ ਹੈਗਾ, ਗ੍ਰਾਹਕਾਂ ਦੇ ਨਾਲ ਭਰਿਆ ਰਹਿੰਦਾ ਹੈ, ਅੱਜ ਸਜਾਵਟ ਵੀ ਘੱਟ ਤੇ ਗ੍ਰਾਹਕ ਵੀ ਦਿਖਾਈ ਨਹੀਂ ਦੇ ਰਿਹਾ। ਇਹੀ ਕਾਰਨ ਹੈ ਕਿ ਬਾਜ਼ਾਰ ਖਾਲੀ ਖੁੱਲ- ਅ, ਦਿਖਾਈ ਦੇ ਰਿਹਾ, ਸੁੰਨੇ ਦਿਖਾਈ ਦੇ ਰਿਹਾ। ਇੰਨੀ ਜ਼ਿਆਦਾ ਗਰਮੀ ਦੇ ਕਾਰਨ ਬਾਜ਼ਾਰਾਂ ਦੇ ਵਿੱਚੋਂ ਗ੍ਰਾਹਕ ਗਾਇਬ ਦਿਖਾਈ ਦੇ ਰਿਹਾ। ਵੀਰਾ ਜੀ, ਤੁਸੀਂ ਕੀ ਮੰਨਦੇ ਹੋ, ਗ੍ਰਾਹਕ ਕਿਉਂ ਨਹੀਂ ਅੱਜ ਬਾਜ਼ਾਰਾਂ 'ਚ?
ਬਾਜ਼ਾਰਾਂ 'ਚ ਭਾਜੀ ਮੰਦੇ ਬਹੁਤ ਛਾਏ ਪਏ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕਸਟਮਰ ਨੂੰ ਬਹੁਤ ਉਡੀਕੀਦਾ, ਲੇਕਿਨ ਅੱਜ ਕੱਲ੍ਹ ਪਤਾ ਨਹੀਂ ਕਸਟਮਰ ਕਿੱਥੇ ਗਿਆ ਹੋਇਆ ਵਾ। ਮਹਿੰਗਾਈ ਕਰਕੇ ਪਤਾ ਨਹੀਂ ਕੁਛ ਕਿਆ ਕੀ ਕਹਿ ਸਕਦੇ ਆ। ਅੱਗੇ ਜੋ ਬੈਲਟ ਸੀ ਰੱਖੜੀ ਦੇ ਤਿਉਹਾਰ ਦੀ ਵੀ, ਅੱਜ ਕੱਲ੍ਹ ਦਿਨੋਂ ਦਿਨ ਉਹ ਵੀ ਸਲੋ ਹੋਈ ਜਾ ਰਹੀ ਹੈ, ਬਿਲਕੁਲ ਸਲੋ ਹੋਈ ਜਾ ਰਹੀ ਹੈ। ਨਹੀਂ ਤਾਂ ਦਿਨਾਂ 'ਚ ਇਸ ਟਾਈਮ ਰੱਖੜੀ ਦਾ ਗਾਹਕ ਫੁੱਲ ਹੁੰਦਾ ਸੀਗਾ, ਇਸ ਟਾਈਮ ਰੱਖੜੀ ਦਾ ਗਾਹਕ ਵੀ ਨਜ਼ਰ ਨਹੀਂ ਆ ਰਿਹਾ ਬਾਜ਼ਾਰਾਂ 'ਚ।
ਅੱਛਾ, ਗਰਮੀ ਦਾ ਅਸਰ ਦਿਖ ਰਿਹਾ ਬਾਜ਼ਾਰ 'ਤੇ?
ਗਰਮੀ ਦਾ ਅਸਰ ਨਜ਼ਰ ਆ ਰਹੀ ਹੈ ਜੀ। ਇਸ ਟਾਈਮ ਬਾਜ਼ਾਰ ਦੇਖੋ ਜੀ, ਸ਼ਾਮ ਦਾ ਟਾਈਮ ਆ, ਕੋਈ ਰੌਣਕ ਨਹੀਂ ਹੈਗੀ, ਕੋਈ ਮੇਲਾ ਨਹੀਂ ਹੈਗਾ ਬਾਜ਼ਾਰ ਦੇ ਵਿੱਚ। ਸਾਰੀ ਚਹਿਲ ਪਹਿਲ ਬਿਲਕੁਲ ਖਤਮ ਹੋਈ ਪਈ ਹੈ। ਤਾਂ ਸ਼ਾਮੀ ਪੰਜ ਛੇ ਵਜੇ ਤੱਕ ਗਾਹਕ ਸ਼ੁਰੂ ਹੋਣਾ ਚਾਹੀਦਾ ਵਾ। ਚਲੋ ਗਰਮੀ ਹੈ, ਮੰਨਦੇ ਗਰਮੀ ਹੈ, ਲੇਕਿਨ ਸ਼ਾਮ ਨੂੰ ਤਾਂ ਕਸਟਮਰ ਹੋਣਾ ਚਾਹੀਦਾ। ਸ਼ਾਮ ਨੂੰ ਵੀ ਨਹੀਂ ਹੈ ਕਸਟਮਰ ਕੋਈ।
ਬਿਲਕੁਲ ਸਹੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸ਼ਾਮ ਨੂੰ ਤਾਂ ਕਸਟਮਰ ਨਿਕਲਦਾ, ਉਹ ਵੀ ਕਿਤੇ ਨਾ ਕਿਤੇ ਕਸਟਮਰ ਹੁਣ ਅਵੋਇਡ ਕਰ ਰਿਹਾ।
ਹੈ ਹੀ ਨਹੀਂ, ਬਿਲਕੁਲ ਕਸਟਮਰ ਨਹੀਂ ਹੈ।
ਤੇ ਫਿਰ ਇਸ ਤਰ੍ਹਾਂ ਦੁਕਾਨ ਦੇ ਖਰਚੇ ਆ ਇਹ ਸਭ?
ਉਹ ਤੇ ਦੇਖੋ ਜੀ, ਹੁਣ ਕੀ ਕਹਿ ਸਕਦੇ ਆ। ਹੁਣ ਲੋਕੀ ਕਹਿੰਦੇ ਬਾਹਰ ਲੜਾਈਆਂ ਕਰਕੇ ਮ- ਕੰਮ ਮੰਦਾ ਵਾ, ਕੁਝ ਕੋਈ ਕੁਝ ਕਹਿ ਰਿਹਾ ਵਾ। ਚੱਲੀ ਜਾ ਰਹੀ ਜੀ ਸਾਰੇ ਦੇ ਨਾਲ ਹੀ ਆ, ਹੁਣ ਕੀ ਕਹਿ ਸਕਦੇ ਆ।
ਯਾਨੀ ਕਿ ਕਿਤੇ ਨਾ ਕਿਤੇ ਕੰਮਕਾਰ ਤੇ ਇਹਦਾ ਅਸਰ ਦੇਖਣ ਨੂੰ ਮਿਲ ਰਿਹਾ।
ਬਹੁਤ ਜ਼ਿਆਦਾ।
ਤਾਂ ਬਾਜ਼ਾਰਾਂ ਦੇ ਵਿੱਚ ਕੰਮਕਾਰ ਨੂੰ ਅਸਰ ਜਿਹੜਾ ਦੇਖਣ ਤੇ ਜ਼ਰੂਰ ਮਿਲ ਰਿਹਾ। ਕਾਰਨ ਇਹੀ ਹੈ ਕਿ ਇਹ ਬਾਜ਼ਾਰਾਂ ਦੇ ਵਿੱਚ ਮਹਿਲਾਵਾਂ ਦੀ ਖਰੀਦਦਾਰੀ ਜਿਹੜੀ ਹੈ ਸਭ ਤੋਂ ਵੱਧ ਹੁੰਦੀ ਸੀ, ਲੇਕਿਨ ਕਸਟਮਰ ਜਿਹੜਾ ਹੈ ਕਿਤੇ ਨਾ ਕਿਤੇ ਬੇਹੱਦ ਘੱਟ ਨਿਕਲ ਰਿਹਾ। ਉਹਦੇ ਪਿੱਛੇ ਕਾਰਨ ਇਹੀ ਹੈ ਕਿ ਬੇਹੱਦ ਗਰਮੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਗ੍ਰਾਹਕਾਂ ਨੂੰ ਪਰੇਸ਼ਾਨ ਕਰਦੀ ਹੋਈ ਨਜ਼ਰ ਆ ਰਹੀ ਹੈ। ਹੋਰ ਦੁਕਾਨਦਾਰ ਨੇ ਗੱਲਬਾਤ ਕਰ ਲੈਂਦੇ ਆ।
ਸਰ, ਗਰਮੀ ਦਾ ਅਸਰ ਦਿਖ ਰਿਹਾ ਬਾਜ਼ਾਰ ਦੇ ਉੱਤੇ?
ਹਾਂਜੀ, ਗਰਮੀ ਦਾ ਅਸਰ ਬਹੁਤ ਹੈ ਜੀ, ਬਹੁਤ ਅਸਰ ਦਿਖ ਰਿਹਾ ਜੀ।
ਕਾਰਨ ਕੀ ਹੈ? ਗਰਮੀ ਅ, ਪਹਿਲਾਂ ਵੀ ਹੁੰਦੀ ਸੀ, ਲੇਕਿਨ ਬਾਜ਼ਾਰ ਇੱਦਾਂ ਕਦੀ ਸੁੰਨੇ ਨਹੀਂ ਹੋਏ। ਖਾਸ ਕਰ ਮਹਿਲਾਵਾਂ ਲਈ ਜਾਣਿਆ ਜਾਂਦਾ ਇਹ ਬਾਜ਼ਾਰ ਫੀਲਡਗੰਜ ਔਰ ਮੇਨ ਚੌਂਕ ਹੈਗਾ।
ਮੇਨ ਤਾਂ ਫਿਰ ਬ- ਮਹਿੰਗਾਈ ਹੈ ਬਸ। ਉਹ ਜੰਗ ਤੋਂ ਬਾਅਦ ਕੰਮ ਖੁੱਲ੍ਹਿਆ ਹੀ ਨਹੀਂ ਹੈਗਾ। ਜਦੋਂ ਦੀ ਜੰਗ ਸਟਾਰਟ ਹੋਈ ਸੀ, ਉਸ ਤੋਂ ਬਾਅਦ ਕੰਮ ਖੁੱਲ੍ਹਿਆ ਹੀ ਨਹੀਂ, ਮੰਦਾ ਹੀ ਨਹੀਂ।
ਜੰਗ ਜੰਗ ਇੱਕ ਪਾਸੇ ਔਰ ਗਰਮੀ ਕਿੰਨਾ ਕੁ ਰੋਲ ਅਦਾ ਕਰ ਰਹੀ ਹੈ?
ਗਰਮੀ ਪੂਰਾ ਰੋਲ ਅਦਾ ਕਰ ਰਹੀ। ਹੁਣ ਬਸ ਹੁਣ ਗਾਹਕ ਸ਼ੁਰੂ ਹੋਏਗਾ, ਦੁਪਹਿਰ ਤੱਕ ਤਾਂ ਵਿਹਲੇ ਬੈਠੇ ਰਹੀਦਾ।
ਅੱਛਾ, ਯਾਨੀ ਕਿ ਜ- ਅ, ਸ਼ਾਮ ਨੂੰ ਥੋੜੀ ਬਹੁਤ,
ਸ਼ਾਮ ਨੂੰ ਮੌਸਮ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ, ਧੁੱਪ ਘੱਟ ਜਾਂਦੀ ਹੈ, ਫਿਰ ਕਸਟਮਰ ਸਟਾਰਟ ਹੁੰਦਾ।
ਯਾਨੀ ਕਿ ਉਹੀ ਅ, ਸ਼ਾਮ ਦੇ ਕਹੀਏ ਦੇ ਦੋ ਜਾਂ ਤਿੰਨ ਘੰਟੇ ਮਿਲਦੇ ਆ ਕੰਮ ਕਰਨ ਨੂੰ,
ਹਾਂ, ਬਸ ਅੱਠ ਵਜੇ ਤੱਕ ਦੋ ਤਿੰਨ ਘੰਟੇ ਬਸ।
ਤੇ ਫਿਰ ਇਹਦੇ ਨਾਲ ਕੰਮ ਤੇ ਕਿੰਨਾ ਕੁ ਅਸਰ ਪਿਆ?
ਅਸਰ ਪਿਆ ਹੈ, ਫਿਫਟੀ ਪਰਸੈਂਟ ਅਸਰ ਹੈ।
ਤੇ ਪੰਜਾਹ ਪਰਸੈਂਟ ਜਿਹੜੇ ਦੁਕਾਨਦਾਰ ਨੇ ਕਹਿ ਰਹੇ ਨੇ ਕਿ ਅਸਰ ਹੈ। ਕਾਰਨ ਇਹੀ ਹੈ ਕਿ ਗਰਮੀ ਇੰਨੀ ਜ਼ਿਆਦਾ ਨੇ ਔਰ ਮਹਿਲਾਵਾਂ, ਜਿੱਦਾਂ ਪਹਿਲਾਂ ਗੱਲ ਕੀਤੀ, ਕਾਰਨ ਇਹੀ ਹੈ ਕਿ ਇੰਨੀ ਗਰਮੀ 'ਚ ਉਹਨਾਂ ਦਾ ਨਿਕਲਣਾ ਵੀ ਕਿਤੇ ਨਾ ਕਿਤੇ ਔਖਾ ਹੈ। ਇਸੀ ਕਾਰਨ ਉਹ ਬਾਜ਼ਾਰਾਂ 'ਚ ਨਹੀਂ ਪਹੁੰਚਦੇ। ਬਾਜ਼ਾਰ ਤੁਸੀਂ ਦੇਖ ਸਕਦੇ ਹੋ ਲਗਾਤਾਰ ਭਰੇ ਹੋਏ ਨੇ, ਸਮਾਨ ਪਿਆ, ਲੇਕਿਨ ਸੁੰਨੇ ਨੇ, ਗ੍ਰਾਹਕ ਨਹੀਂ ਹੈ। ਕਾਰਨ ਇਹੀ ਹੈ ਕਿ ਕਸਟਮਰ ਜਿਹੜਾ ਹੈ ਗਰਮੀ ਦੇ ਡਰ ਤੋਂ ਬਾਹਰ ਨਹੀਂ ਨਿਕਲ ਰਿਹਾ। ਅਗਰ ਇਸੇ ਤਰ੍ਹਾਂ ਨਾਲ ਗਰਮੀ ਹੋਰ ਜਿਹੜੀ ਹੈ ਵੱਧਦੀ ਰਹੀ, ਉਮਸ ਹੋਰ ਵੱਧਦੀ ਰਹੀ, ਤਾਂ ਬਾਜ਼ਾਰਾਂ ਦੇ ਵਿੱਚ ਹੋਰ ਜ਼ਿਆਦਾ ਮੰਦੀ ਦੇਖਣ ਨੂੰ ਮਿਲੇਗੀ। ਗਰਮੀ ਦਾ ਕਿੰਨਾ ਕੁ ਅਸਰ ਦਿਖ ਰਿਹਾ ਬਾਜ਼ਾਰਾਂ ਦੇ ਉੱਤੇ?
ਬਹੁਤ ਜ਼ਿਆਦਾ ਅਸਰ ਦਿਖਾਈ ਦੇ ਰਿਹਾ ਜੀ ਇਸ ਟਾਈਮ। ਕੰਮ ਬਿਲਕੁਲ ਨਹੀਂ ਹੈ, ਦੁਕਾਨਦਾਰ ਸਾਰੇ ਵਿਹਲੇ ਬੈਠੇ ਹੋਏ ਵੇ। ਇਸ ਟਾਈਮ ਤਾਂ ਇਹ ਪੋਜੀਸ਼ਨ ਹੈ ਕਿ ਦੁਕਾਨ ਦਾ ਖਰਚਾ ਵੀ ਨਹੀਂ ਨਿਕਲ ਰਿਹਾ।
ਬਿਲਕੁਲ, ਅਸੀਂ ਵੀ ਪਿੱਛੇ ਦੁਕਾਨਦਾਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਮਹਿਜ਼ ਸ਼ਾਮ ਦੇ ਦੋ ਜਾਂ ਤਿੰਨ ਘੰਟੇ ਮਿਲਦੇ ਆ ਕੰਮ।
ਜੋ ਤਿੰਨ ਘੰਟੇ ਕਹਿ ਰਿਹਾ ਜੀ, ਉਹਦੀ ਲਾਟਰੀ ਖੁੱਲ੍ਹ ਜਾਏ ਤਾਂ ਵਧੀਆ, ਵੈਸੇ ਕੰਮ ਦੋ ਘੰਟੇ ਵੀ ਨਹੀਂ ਹੈਗਾ ਇਹਦਾ। ਅੱਜ ਕੱਲ੍ਹ ਲਾਟਰੀ ਖੁੱਲ੍ਹਣ ਦੀ ਗੱਲ ਹੈ, ਜਿਹਨੂੰ ਲੱਗ ਗਿਆ ਉਹਦੇ ਵਾਸਤੇ ਵਧੀਆ ਕੰਮ ਹੈ। ਫਿਲਹਾਲ ਦੇਖੋ ਕਿ ਪੂਰੀ ਮਾਰਕੀਟ ਖਾਲੀ ਪਈ ਹੈ ਇਸ ਟਾਈਮ।
ਅੱਛਾ, ਇਹ ਬਾਜ਼ਾਰ ਮਹਿਲਾਵਾਂ ਲਈ, ਜਿੱਦਾਂ ਮੈਂ ਪਹਿਲਾਂ ਵੀ ਆਪਣੇ ਦਰਸ਼ਕਾਂ ਨੂੰ ਦੱਸਿਆ ਕਿ ਇਹ ਤਾਂ ਬਾਜ਼ਾਰ ਹੀ ਮਹਿਲਾਵਾਂ ਲਈ ਜਾਣਿਆ ਜਾਂਦਾ ਹੈ, ਉਸ ਦੇ ਬਾਵਜੂਦ ਅ, ਜਿਹੜਾ ਕਿਤੇ ਨਾ ਕਿਤੇ ਗਰਮੀ ਕਾਰਨ ਨਹੀਂ ਨਿਕਲ ਰਹੇ, ਕਾਰਨ ਕੀ ਮੇਨ?
ਕੁਛ ਗਰਮੀ ਕਾਰਨ ਵੀ ਜੀ, ਕੁਛ ਵਿਆਹ ਸ਼ਾਦੀਆਂ ਅੱਜ ਕੱਲ੍ਹ ਘੱਟ ਹੈਗੀਆਂ ਵੇ, ਵਿਆਹ ਸ਼ਾਦੀਆਂ ਵੀ ਨਹੀਂ ਹੈ ਇਸ ਟਾਈਮ।
ਮੇਨ ਯਾਨੀ ਕਿ ਗਰਮੀ ਕਿਤੇ ਨਾ
ਮੇਨ ਗਰਮੀ ਹੈ, ਮੇਨ ਗਰਮੀ ਹੈ। ਇਸ ਟਾਈਮ ਬਾਹਰ ਆਓਗੇ, ਲੇਡੀਜ਼ ਦਾ ਹਰ ਇੱਕ ਦਾ ਮੇਕਅਪ ਖਰਾਬ ਹੋਣੇ ਹੋਣਾ ਪਸੀਨੇ ਨਾਲ। ਇਸ ਲਈ ਸ਼ਾਮੀ ਦੋ ਘੰਟੇ ਨਿਕਲਦੀਆਂ ਸਿਰਫ, ਛੇ ਤੋਂ ਲੈ ਕੇ ਅੱਠ ਵਜੇ ਤੱਕ। ਉਸ ਤੋਂ ਬਾਅਦ ਵੀ ਕੰਮ ਖਤਮ ਹੋ ਜਾਂਦਾ ਬਿਲਕੁਲ।
ਤੇ ਇਸ ਤਰ੍ਹਾਂ ਫਿਰ ਕੰਮ ਕਾਰ ਤੇ, ਤੁਹਾਡੀ ਦੁਕਾਨ ਤੇ ਕਿਸ ਤਰ੍ਹਾਂ ਕਿੱਦਾਂ ਅਸਰ ਹੋਏਗਾ ਇਹਦਾ, ਇਸ ਚੀਜ਼ ਦਾ?
ਇੱਕ ਟਾਈਮ ਪਾਸ ਕਰ ਰਹੇ ਹਾਂ ਜੀ, ਆਸ ਲਗਾ ਕੇ ਬੈਠੇ ਹੋਏ ਹਾਂ, ਅੱਗੇ ਕੰਮ ਚੱਲੇਗਾ ਜੀ ਬਸ।
ਹੂੰ ਮਤਲਬ ਦਿੱਕਤ ਹੈ ਥੋੜ੍ਹੀ।
ਬਿਲਕੁਲ ਹੈ ਜੀ।
ਤਾਂ ਦਿੱਕਤ ਹੈਗੀ ਹੈ ਕਿਉਂਕਿ ਕੰਮ ਕਰਨ ਵਾਲੇ ਵੀ ਉਸੇ ਤਰ੍ਹਾਂ ਬੈਠੇ ਹੈ, ਦੁਕਾਨਾਂ ਦੀ ਸਜਾਵਟ ਵੀ ਉਸੇ ਤਰ੍ਹਾਂ ਹੋਈ ਹੈ, ਲਾਈਟਾਂ ਚੱਲ ਰਹੀਆਂ ਨੇ, ਲੇਕਿਨ ਗ੍ਰਾਹਕ ਦਾ ਇੰਤਜ਼ਾਰ ਹੈ ਔਰ ਇਸ ਉਮਸ ਭਰੀ ਗਰਮੀ ਨੇ ਬਾਜ਼ਾਰਾਂ ਤੋਂ ਗ੍ਰਾਹਕ ਕਿਤੇ ਨਾ ਕਿਤੇ ਖੋਹ ਲਿਆ ਹੈਗਾ। ਇਸੀ ਕਾਰਨ ਦੁਕਾਨਦਾਰ ਵੀ ਕਿਤੇ ਨਾ ਕਿਤੇ ਪਰੇਸ਼ਾਨ ਦਿਖਾਈ ਦੇ ਰਿਹਾ। ਇੱਧਰ ਤੁਸੀਂ ਦੇਖੋ ਕਿ ਜਿਹੜੇ ਲੋਕ ਨਿਕਲ ਵੀ ਰਹੇ ਆ, ਉਹ ਵੀ ਗਰਮੀ ਤੋਂ ਪਰੇਸ਼ਾਨ ਹੈ। ਮੈਮ, ਗਰਮੀ ਤੋਂ ਪਰੇਸ਼ਾਨ ਹੋ?
ਹਾਂਜੀ, ਬਹੁਤ ਜ਼ਿਆਦਾ। ਘਰੇ ਏਸੀ ਨਹੀਂ ਨਿਕਲ ਰਹੇ, ਨਹੀਂ ਨਿਕਲ ਰਹੇ।
ਅੱਛਾ, ਇਹੀ ਕਾਰਨ ਹੈ ਕਿ ਸ਼ਾਪਿੰਗ ਤੇ ਨਹੀਂ ਨਿਕਲ ਰਹੀਆਂ ਮਹਿਲਾਵਾਂ?
ਘਰੇ ਏਸੀ 'ਚ ਬੈਠੀ ਦਾ, ਇੱਥੇ ਬਾਹਰ ਆ ਕੇ ਬਹੁਤ। ਅੱਜ ਵੈਸੇ ਵੀ ਗਰਮੀ ਹੈਗੀ ਹੈ। Thank you.
ਜੀ।
ਤਾਂ ਬਾਜ਼ਾਰਾਂ ਦੇ ਵਿੱਚ ਜਿੱਦਾਂ ਤੁਸੀਂ ਸੁਣਿਆ ਹੈ ਕਿ ਮਹਿਲਾਵਾਂ ਕਹਿ ਰਹੀਆਂ ਨੇ ਕਿ ਗਰਮੀ ਦਾ ਅਸਰ ਹੈ, ਇਸੀ ਕਰਕੇ ਜਿਹੜਾ ਹੈਗਾ ਨਹੀਂ ਪਹੁੰਚ ਰਹੇ। ਗਰਮੀ ਦਾ ਅਸਰ ਦਿਖ ਰਿਹਾ ਬਾਜ਼ਾਰ ਦੇ ਉੱਤੇ?
ਬਹੁਤ ਜ਼ਿਆਦਾ ਜੀ, ਬਹੁਤ ਗਰਮੀ ਹੈ, ਕੰਮ ਬਿਲਕੁਲ ਨਹੀਂ ਹੈਗਾ ਗਰਮੀ ਕਾਰਨ, ਗਰਮੀ ਕਾਰਨ, ਗਰਮੀ ਕਾਰਨ।
ਗਰਮੀ ਕਾਰਨ ਤੇ ਫਿਰ ਕੰਮ ਕਾਰ ਤੇ ਕਿੰਨਾ ਕੁ ਅਸਰ ਪਿਆ?
ਫਿਫਟੀ ਪਰਸੈਂਟ ਤੋਂ ਪਲੱਸ ਹੀ ਹੈ, ਫਿਫਟੀ ਪਰਸੈਂਟ ਤੋਂ ਪਲੱਸ ਹੈ।
ਪੰਜਾਹ ਪਰਸੈਂਟ ਤੋਂ ਪਲੱਸ ਹੈ। ਕਾਰਨ ਇਹੀ ਹੈ ਕਿ ਬਾਜ਼ਾਰਾਂ ਦੇ ਵਿੱਚ ਗਰਮੀ ਕਾਰਨ ਗਰਮੀ ਕਾਰਨ ਬਾਜ਼ਾਰ ਦੇ ਵਿੱਚ ਪਹੁੰਚਦੀਆਂ ਮਹਿਲਾਵਾਂ ਸ਼ਾਪਿੰਗ ਲਈ। ਗਰਮੀ ਕਾਰਨ ਕਿਤੇ ਨਾ ਕਿਤੇ ਮਹਿਲਾਵਾਂ ਜਿਹੜੀਆਂ ਨੇ ਨਹੀਂ ਪਹੁੰਚਦੀਆਂ। ਕੋਸ਼ਿਸ਼ ਕਰਾਂਗੇ ਹੋਰ ਜਿਹੜੇ ਲੋਕ ਨੇ ਇੱਥੇ ਪਹੁੰਚਦੇ ਨੇ ਗੱਲਬਾਤ ਕਰਨ ਦੀ ਕਿ ਕਿੰਨਾ ਕੁ ਅਸਰ ਪੈਂਦਾ। ਗੱਲਬਾਤ ਕਰੋਗੇ ਜੀ, ਗਰਮੀ ਦਾ ਅਸਰ ਪੈਂਦਾ ਬਾਜ਼ਾਰ ਦੇ ਉੱਤੇ? ਗਰਮੀ 'ਚ ਨਿਕਲਦੇ ਸ਼ਾਪਿੰਗ ਤੇ?
ਪਹਿਲੀ ਵਾਰ ਤਾਂ ਨਿਕਲੇ ਆ, ਚਲੋ ਵੀ ਠੰਡ ਗਰਮੀਆਂ 'ਚ।
ਗਰਮੀ ਯਾਨੀ ਹੈ ਇਸ ਵਾਰ ਜੀ।
ਰੋਜ਼ ਹਾਂਜੀ ਹੈਗੀ ਆ।
ਤਾਂ ਗਰਮੀ ਕਾਰਨ ਕਿਤੇ ਨਾ ਕਿਤੇ ਮਹਿਲਾਵਾਂ ਨਹੀਂ ਨਿਕਲਦੀਆਂ। ਹੋਰ ਇੱਥੇ ਜਿਹੜੇ ਗ੍ਰਾਹਕ ਨੇ, ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲਬਾਤ ਕਰਨ ਦੀ ਕਿ ਸ਼ਾਇਦ ਉਹ ਸਹੀ ਢੰਗ ਨਾਲ ਸਾਨੂੰ ਦੱਸ ਪਾਣ ਕਿ ਗਰਮੀ ਦੇ ਵਿੱਚ ਆਖਰ ਕਿਉਂ ਮਹਿਲਾਵਾਂ ਅਵੋਇਡ ਕਰਦੀਆਂ ਨੇ ਬਾਜ਼ਾਰ ਦੇ ਵਿੱਚ ਆਉਣ ਲਈ। ਬਾਜ਼ਾਰਾਂ ਦੇ ਵਿੱਚ ਮਹਿਲਾਵਾਂ ਸ਼ਾਪਿੰਗ ਕਰਨ ਨਹੀਂ ਪਹੁੰਚ ਪਾ ਰਹੀਆਂ। ਜੋ ਖੁਦ ਖਰੀਦਦਾਰੀ ਕਰਨ ਆਏ ਆ, ਉਹਨਾਂ ਤੋਂ ਹੀ ਜਾਣਦੇ ਆ ਕਿ ਕੀ ਕਾਰਨ ਹੈ। ਕਾਰਨ ਕੀ ਹੈ? ਤਾਂ ਬਾਜ਼ਾਰ ਪੂਰਾ ਭਰਿਆ ਰਹਿੰਦਾ ਮਹਿਲਾਵਾਂ ਨਾਲ, ਖਾਲੀ ਕਿਉਂ ਹੈ?
ਇਸ ਇਸ ਕਰਕੇ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਇਸ ਕਰਕੇ ਸ਼ਾਮ ਨੂੰ ਥੋੜ੍ਹੀਆਂ ਜਿਹੀਆਂ ਜਨਾਨੀਆਂ ਆਉਂਦੀਆਂ ਕਰਦੀਆਂ, ਇਸ ਕਾਰਨ। ਅਤੇ ਤਿਉਹਾਰਾਂ ਦਾ ਟਾਈਮ ਹੈਗਾ ਅਤੇ ਇਸ ਕਰਕੇ ਵੀ ਭੀੜ ਘੱਟ ਹੈ ਹੁਣ।
ਤੁਸੀਂ ਤੁਸੀਂ ਆਪ ਵੀ ਹੁਣ ਗਰਮੀ ਦੇਖ ਕੇ ਨਿਕਲੇ ਸੀ
ਹਾਂ ਹਾਂ ਸ਼ਾਮ ਨੂੰ ਤਾਂ ਹੀ ਕਰਕੇ ਆਏ ਹਾਂ ਵੀ ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਇਸ ਕਰਕੇ।
ਜੀ। ਤਾਂ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਹੈ। ਜਦੋਂ ਥੋੜੀ ਜਿਹੀ ਗਰਮੀ ਘਟਦੀ ਹੈ, ਉਸ ਤੋਂ ਬਾਅਦ ਮਹਿਲਾਵਾਂ ਜਿਹੜੀਆਂ ਨੇ ਨਿਕਲਦੀਆਂ ਨੇ। ਕੋਸ਼ਿਸ਼ ਕਰਦੇ ਹਾਂ ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕਿ ਕਾਰਨ ਕੀ ਹੈ, ਬਾਜ਼ਾਰਾਂ ਦੇ ਵਿੱਚ ਮਹਿਲਾਵਾਂ ਆਖਰ ਕਿਉਂ ਦਿਖਾਈ ਨਹੀਂ ਦਿੰਦੀਆਂ, ਗਰਮੀ ਕਿੰਨਾ ਕੁ ਵੱਡਾ ਰੋਲ ਅਦਾ ਕਰ ਰਹੀ ਹੈ। ਬਾਜ਼ਾਰ ਤੁਸੀਂ ਦੇਖ ਸਕਦੇ ਹੋ, ਬਾਜ਼ਾਰ ਸਜੇ ਹੋਏ ਹੈ, ਲੇਕਿਨ ਗ੍ਰਾਹਕ, ਪੂਰਾ ਬਾਜ਼ਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੂਰਾ ਬਾਜ਼ਾਰ, ਕੋਸ਼ਿਸ਼ ਕਰਾਂਗੇ ਗੱਲਬਾਤ ਉਹਨਾਂ ਨਾਲ ਕਰ ਸਕੀਏ। ਐਕਸਕਿਊਜ਼ ਮੈਮ, ਮੈਮ ਗਰਮੀ ਅਸਰ ਦਿਖਾ ਰਹੀ ਹੈ ਸ਼ਾਪਿੰਗ ਦੇ ਵਿੱਚ?
हाँ जी।
ਕਿੰਨੀ ਕੁ ਗਰਮੀ ਹੈਗੀ ਹੈ? ਕਿੰਨੀ ਕੁ ਗਰਮੀ ਫੀਲ ਕਰ ਰਹੇ ਹੋ?
गर्मी तो बहुत बहुत गर्मी है।
ਗਰਮੀ ਕਾਰਨ ਹੀ ਲੱਗਦਾ ਕਿ ਕਸਟਮਰ ਜਾਂ ਤੁਸੀਂ ਸ਼ਾਪਿੰਗ ਨਹੀਂ ਆ ਰਹੇ ਕਰਨ ਲਈ?
शॉपिंग तो ज़रूरी है, बच्चों का करवानी है, वो तो बर्दाश्त कर।
जी। अच्छा, गर्मी में कितना असर हो रहा है कि नहीं निकल पा रहे, कारण क्या समझ रहे हो आप?
कारण है कि शाम को निकल रहे हैं, दोपहर को नहीं निकल सकते, शाम को निकल।
यही कारण है ना कि शाम को आप निकल रहे हो।
हाँ जी।
अच्छा, ਗਰਮੀ ਦੇ ਕਾਰਨ ਸਿਰਫ ਸ਼ਾਮ ਦਾ ਇੱਕ ਸਮਾਂ ਮਿਲਦਾ ਹੈ ਕਿ ਉਹ ਆਣ ਤੇ ਸ਼ਾਪਿੰਗ ਕਰਨ, ਇਹੀ ਇੱਕ ਕਾਰਨ ਜਿਹੜਾ ਦਿਖਾਈ ਦੇ ਰਿਹਾ ਹੈਗਾ। ਤੁਸੀਂ ਵੀ ਸ਼ਾਮ ਨੂੰ ਨਿਕਲੇ ਵੀ ਸਵੇਰੇ ਗਰਮੀ ਸੀਗੀ?
ਹਾਂਜੀ।
ਕਾਰਨ ਇਹੀ ਹੈ ਵੀ ਇਹ ਬਾਜ਼ਾਰ ਤਾਂ ਭਰੇ ਰਹਿੰਦੇ ਹੁੰਦੇ ਸੀ ਨਾ ਗ੍ਰਾਹਕਾਂ ਦੇ ਨਾਲ।
ਹਾਂਜੀ ਹਾਂਜੀ, ਕਿਉਂਕਿ ਹੁਣ ਆਏ ਆ ਵੀ ਪਿਛਲਾ ਗਰਮੀ ਬਹੁਤ ਪਈ ਆ, ਹੁਣ ਥੋੜਾ ਠੰਡਾ ਹੋ ਗਿਆ ਤਾਂ ਕਰਕੇ, ਹੋਰ ਤਾਂ ਕੁਛ ਨਹੀਂ।
ਅੱਛਾ, ਬਾਕੀ ਹੈ ਨਾ ਇਹ ਬਾਜ਼ਾਰ ਭਰੇ ਰਹਿੰਦੇ ਸੀਗੇ, ਤੁਸੀਂ ਵੀ ਸ਼ਾਪਿੰਗ ਕਰਨ ਆਏ ਹੋ, ਕਿਸ ਚੀਜ਼ ਦੀ ਖਰੀਦਦਾਰੀ ਕਰਨ ਆਏ ਹੋ?
ਹਾਂਜੀ, ਅਸੀਂ ਵੀ ਲੈਣ ਆਏ ਹਾਂ, ਲੈਸਾਂ ਹੀ ਲੈਣ ਆਏ ਹਾਂ।
ਅੱਛਾ, ਇਹ ਡੀਕਿਆ ਸੀ ਅੱਜ ਮੌਸਮ ਵੀ ਥੋੜਾ ਠੰਡਾ ਹੋਵੇ ਤਾਂ ਜਾਈਏ?
ਨਹੀਂ ਨਹੀਂ, ਵੈਸੇ ਤਾਂ ਸਾਡੇ ਅਸੀਂ ਲੋਕਲ ਹੀ ਆਉਂਦੇ ਰਹਿੰਦੇ ਨੋਰਮਲੀ, ਤੇ ਵੈਸੇ ਜਦੋਂ ਉਹਦੇ ਠੰਡਾ ਹੁੰਦਾ ਉਦੋਂ ਸਪੈਸ਼ਲੀ ਹੁੰਦਾ ਵੀ ਚਲੋ ਠੰਡਾ ਵਾ ਜਾਏ ਉਹਨੇ।
ਇਹੀ ਚੀਜ਼ ਹੈਗੀ ਹੈ ਜਿੱਥੇ ਜਿਸ ਕਾਰਨ ਹੈ ਨਾ ਮਹਿਲਾਵਾਂ ਨਹੀਂ ਦਿਖ ਰਹੀਆਂ ਨਾ ਬਾਜ਼ਾਰ।
ਹਾਂਜੀ ਹਾਂਜੀ।
ਤਾਂ ਇਹੀ ਇੱਕ ਮੇਨ ਕਾਰਨ ਹੈ ਕਿ ਤੁਸੀਂ ਖੁਦ ਸੁਣ ਸਕਦੇ ਹੋ ਕਿ ਮਹਿਲਾਵਾਂ ਜੋ ਕਹਿ ਰਹੀਆਂ ਨੇ, ਜੋ ਗ੍ਰਾਹਕ ਇੱਥੇ ਨੇ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਗਰਮੀ ਇੰਨੀ ਜ਼ਿਆਦਾ ਹੈ, ਉਹ ਇੰਤਜ਼ਾਰ ਕਰਦੇ ਆ ਕਿ ਕਿਤੇ ਨਾ ਕਿਤੇ ਮੌਸਮ ਥੋੜਾ ਜਿਹਾ ਠੀਕ ਹੋ ਜਾਵੇ, ਧੁੱਪ ਜਿਹੜੀ ਹੈ ਢਲ ਜਾਵੇ, ਉਸ ਤੋਂ ਬਾਅਦ ਬਾਜ਼ਾਰਾਂ ਦੇ ਵਿੱਚ ਜਾਇਆ ਜਾਵੇ। ਇਸੀ ਕਾਰਨ ਤੁਸੀਂ ਇਹ ਦੇਖ ਸਕਦੇ ਹੋ ਬਾਜ਼ਾਰ ਸੁੰਨੇ ਨੇ ਔਰ ਕੋਸ਼ਿਸ਼ ਇਹੀ ਹੈ ਗਰਮੀ ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਸੋਚ ਕੇ ਹੀ ਬਾਹਰ ਨਿਕਲਦੀਆਂ ਨੇ। ਤੁਸੀਂ ਵੀ ਪਹਿਲਾਂ ਇੰਤਜ਼ਾਰ ਕੀਤਾ ਸੀ ਵੀ ਥੋੜੀ ਜੀ ਧੁੱਪ ਢਲ ਜਾਵੇ ਫਿਰ ਜਾਂਦੇ ਆ,
ਹਾਂਜੀ, ਅਸੀਂ ਕਿਹਾ ਸੀ ਸ਼ਾਮ ਹੋ ਜਾਏ ਫੇਰ ਹੀ ਬਾਜ਼ਾਰ ਜਾਵਾਂਗੇ, ਵੀ ਜੇ ਰਸ਼ ਬਹੁਤ ਜ਼ਿਆਦਾ ਹੁੰਦਾ, ਗਰਮੀ ਬਹੁਤ ਜ਼ਿਆਦੀ ਆ।
ਤੇ ਗਰਮੀ ਕਾਰਨ ਹੀ ਲੱਗਦਾ ਵੀ ਅੱਜ ਬਾਜ਼ਾਰ ਸੁੰਨੇ ਆ।
ਸੁਣਨੇ ਆ ਜੀ।
ਤੇ ਤੁਸੀਂ ਕਿੰਨੇ ਕੁ ਵਜੇ ਆਏ ਸੀਗੇ ਬਾਜ਼ਾਰ?
ਅਸੀਂ ਜੀ ਪੰਜ ਵਜੇ ਆਏ ਸੀ।
ਯਾਨੀ ਕਿ ਪੂਰਾ ਦਿਨ ਪਹਿਲਾਂ ਇੰਤਜ਼ਾਰ ਕਰ ਲਿਆ ਵੀ ਗਰਮੀ ਘਟ ਜਾਵੇ,
ਇੰਤਜ਼ਾਰ ਕੀਤਾ, ਹਾਂਜੀ। ਬਾਰਿਸ਼ ਪੈ ਨਹੀਂ ਰਹੀ ਹੈਗੀ, ਥੋੜੀ ਬਹੁਤੀ ਆਂਦੀ ਆ, ਗਰਮੀ ਬਹੁਤ ਜ਼ਿਆਦਾ ਵਾ।
ਇਸੇ ਕਾਰਨ ਥੋੜਾ ਜਿਹਾ ਹੈ ਨਾ ਮਹਿਲਾਵਾਂ ਟਲਦੀਆਂ ਵੀ ਨਾ ਜਾਇਆ ਜਾਵੇ।
ਟਲਦੀਆਂ ਨੇ, ਨਾ ਜਾਇਆ ਜਾਵੇ ਫਿਰ ਲੋਡ ਕਰਕੇ ਬਾਹਰ ਨਿਕਲਣਾ ਪੈਂਦਾ ਏ।
ਤਾਂ ਅੱਛਾ, ਇਹ ਵੀ ਚੀਜ਼ ਹੈਗੀ ਹੈ ਨਾ, ਮਹਿਲਾਵਾਂ ਮੈਂ ਦੇਖਿਆ ਜਿਹੜੀ ਜ਼ਿਆਦਾ ਜ਼ਰੂਰੀ ਚੀਜ਼ ਆ ਉਹੀ ਖਰੀਦਣ ਆ ਰਹੀਆਂ ਨੇ।
ਹਾਂਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਬੱਚਿਆਂ ਨੂੰ ਕੱਪ ਕੱਪੜਿਆਂ ਦੀ ਲੋੜ ਆ ਗਰਮੀ ਵਿੱਚ, ਉਹ ਲੈਣ ਵਾਸਤੇ ਆਏ ਆ।
ਠੀਕ ਹੈ ਜੀ।
ਹੂੰ।
ਤਾਂ ਜ਼ਰੂਰਤ ਜਿਸ ਚੀਜ਼ ਦੀ ਹੈ, ਜਿੱਦਾਂ ਆਪਾਂ ਪਹਿਲਾਂ ਦੱਸਿਆ, ਸਿਰਫ ਉਹਨੂੰ ਲੈ ਕੇ ਹੀ ਬਾਜ਼ਾਰਾਂ 'ਚ ਮਹਿਲਾਵਾਂ ਪਹੁੰਚ ਰਹੀਆਂ ਨੇ। ਗਰਮੀ ਇਸ ਕਦਰ ਵਧੀ ਹੋਈ ਹੈਗੀ ਹੈ। ਅੱਜ ਦਿਨੇ ਪਹਿਲਾਂ ਸੋਚਿਆ ਸੀ ਵੀ ਬਾਜ਼ਾਰ ਜਾਵਾਂਗੇ ਕਿ ਗਰਮੀ ਘੱਟ ਲਵੇ ਫਿਰ ਜਾਂਦੇ ਆ?
ਗਰਮੀ ਤਾਂ ਹੈ ਹੀ ਹੈ, ਗਰਮੀ ਤਾਂ ਹਨਾ, ਗਰਮੀ ਤਾਂ ਬਹੁਤ ਜ਼ਿਆਦਾ ਹੈ।
ਗਰਮੀ ਕਰਕੇ ਹੀ ਬਾਜ਼ਾਰ ਸੁੰਨੇ ਦਿਖ ਰਹੇ ਆ।
ਹਾਂਜੀ ਹਾਂਜੀ, ਸੁਣਨੇ ਸੁਣਨੇ ਕੇ ਭੀੜ ਤਾਂ ਬਥੇਰੀ ਹੈਗੀ ਹੈ। ਹੈਂ, ਹਾਂਜੀ ਹਾਂਜੀ, ਠੀਕ।
ਹਾਂ, ਅੱਛਾ, ਤੁਸੀਂ ਕਿੰਨਾ ਕੁ ਪਹਿਲਾਂ ਕਿੰਨੇ ਕੁ ਵਜੇ ਆਏ ਸੀ ਬਾਜ਼ਾਰ?
ਅਸੀਂ ਤਾਂ ਘਰ ਤੇ ਚਾਰ ਤਿੰਨ ਚਾਰ ਕੁ ਵਜੇ ਆਏ ਤੇ।
ਤਿੰਨ ਚਾਰ ਵਜੇ, ਯਾਨੀ ਕਿ ਦਿਨ ਢਲਣ ਦੀ ਜਿਹੜੀ ਹੈ ਪਹਿਲਾਂ ਇੰਤਜ਼ਾਰ ਕਰਦੇ ਨੇ ਕਿ ਥੋੜਾ ਜਿਹਾ ਮੌਸਮ ਠੀਕ ਹੋ ਜਾਵੇ, ਉਸ ਤੋਂ ਬਾਅਦ ਬਾਜ਼ਾਰਾਂ ਦਾ ਰੁਖ ਕੀਤਾ ਜਾਏਗਾ। ਤੁਸੀਂ ਵੀ ਇੰਤਜ਼ਾਰ ਕੀਤਾ ਹੋਣਾ ਨਾ ਵੀ ਥੋੜੀ ਜਿਹੀ ਪਹਿਲਾਂ ਮੌਸਮ ਠੀਕ ਹੋ ਜਾਵੇ ਫੇਰ ਹੀ ਜਾਂਦੇ ਹਾਂ।
ਦੇਖੋ ਜੀ, ਇੰਤਜ਼ਾਰ ਤਾਂ ਸਵੇਰ ਦਾ ਕਰਨ ਡਏ ਸੀ ਅਸੀਂ, ਪਰ ਮੌਸਮ 'ਚ ਮਾਸਾ ਫਰਕ ਨਹੀਂ ਪਿਆ। ਸਾਨੂੰ ਇਹ ਸੀ ਵੀ ਧੁੱਪ ਘੱਟ ਜਾਵੇ ਫੇਰ ਜਾਂਦੇ ਹਾਂ। ਦੁਖਨਿਵਾਰਨ ਸਾਹਿਬ ਮੱਥਾ ਟੇਕਣ ਆਏ ਸੀ ਸਾਹਨੇਵਾਲ ਤੋਂ ਅਸੀਂ, ਬਟ ਫਿਰ ਵੀ ਮੌਸਮ ਦਾ ਫਰਕ ਨਹੀਂ ਪਿਆ, ਫਾਈਨਲੀ ਸਾਨੂੰ ਆਉਣਾ ਪੈ ਗਿਆ। ਬਟ ਹੁਣ ਦੇਖ ਦੇਖਦੇ ਹਾਂ ਵੀ ਯਾਨੀ ਕਿ ਜਾਂ ਤਾਂ ਬਾਰਿਸ਼ ਪੈ ਜੇ, ਜੇ ਬਾਰਿਸ਼ ਪਵੇ ਤਾਂ ਦੋ ਕੁ ਦਿਨ ਲਗਾਤਾਰ ਪਵੇ, ਕਿਉਂਕਿ ਜਿੰਨਾ ਬੁਰਾ ਹਾਲ ਲੁਧਿਆਣੇ ਸਿਟੀ ਦਾ ਵਾ ਇਸ ਟਾਈਮ, ਮੈਨੂੰ ਲੱਗਦਾ ਨਹੀਂ ਕਿਤੇ ਗਰਮੀ ਇੰਨੀ ਪੈਣ ਡਈ ਆ।
ਅੱਛਾ, ਬੱਚੇ ਨੇ ਚੂੜਾ ਪਾਇਆ, ਤੁਹਾਡਾ ਨਵਾਂ ਵਿਆਹ ਹੋਇਆ?
ਹਾਂਜੀ ਹਾਂ।
ਫੇਰ ਤਾਂ ਇਹ ਬੱਚਾ ਜ਼ਰੂਰ ਕਹਿੰਦਾ ਹੋਊਗਾ ਕਿ ਮੈਨੂੰ ਬਾਜ਼ਾਰ ਲੈ ਕੇ ਚੱਲੋ।
ਮਹਾਰਾਜ ਇੰਨਾ ਖਾਤਰ ਹੀ ਇੱਥੇ ਬੈਠੇ ਟਿੱਕੀਆਂ ਟੁੱਕੀਆਂ ਖਾਣ ਦੇ, ਨਹੀਂ ਤਾਂ ਗਰਮੀ 'ਚ ਕਿਹਦਾ ਦਿਲ ਕਰਦਾ ਨਿਕਲਣ ਨੂੰ ਘਰੋਂ।
ਅੱਛਾ, ਭੈਣ ਜੀ ਸ਼ਰਮਾ ਰਹੇ ਨੇ, ਕਾਰਨ ਇਹੀ ਹੈ ਕਿ ਇਹਨਾਂ ਨੇ ਪੱਕਾ ਆਪਣੇ ਘਰ ਵਾਲੇ ਨੂੰ ਕਿਹਾ ਹੋਊਗਾ ਕਿ ਗਰਮੀ ਕੋਈ ਗੱਲ ਨਹੀਂ, ਪਹਿਲਾਂ ਮੈਨੂੰ ਟਿੱਕੀਆਂ ਖਿਲਾ ਕੇ ਲਿਆਓ।
ਹਾਂਜੀ, ਦੇਖੋ ਜੀ, ਮੇਰੇ ਹਿਸਾਬ ਨਾਲ ਜਿੰਨੇ ਬਾਈ ਜੀ ਸਾਰੇ ਆਪਣੀ ਵਾਈਫ ਨਾਲ ਇੱਥੇ ਆਏ ਨੇ, ਉਹਨਾਂ ਦੇ ਕਨਵੈਂਸ ਹੋਏ ਤੇ ਆਏ ਨੇ। <laughs> ਉਹ ਬਾਈ ਜੀ ਛੜੇ ਨੇ, ਉਹਨਾਂ ਦੀ ਹਜੇ ਵਾਰੀ ਆਉਣੀ ਆ। ਜਦੋਂ ਭਾਜੀ ਸਾਡੀ ਸਟੇਜ ਤੇ ਆ ਜਾਓਗੇ ਨਾ, ਫਿਰ ਤੁਸੀਂ ਦੋ ਤਿੰਨ ਟਾਈਮ ਇੱਥੇ ਆਇਆ ਕਰੋਗੇ। <laughs>
ਯਾਨੀ ਕਿ ਫਿਰ ਇੱਕ ਮਜਬੂਰੀ ਬਣ ਜਾਣੀ ਹੈ ਕਿ ਚਾਹੇ ਗਰਮੀ ਹੈ, ਬਾਜ਼ਾਰ ਦੇ ਵਿੱਚ ਆਣਾ ਹੀ ਪੈਣਾ ਹੈ। ਤੇ ਇਹੀ ਚੀਜ਼ ਹੈ, ਗਰਮੀ ਦਾ ਅਸਰ ਇੰਨਾ ਜ਼ਿਆਦਾ ਹੈ ਕਿ ਬਾਜ਼ਾਰਾਂ ਦੇ ਵਿੱਚੋਂ ਮਹਿਲਾਵਾਂ ਕਿਤੇ ਨਾ ਕਿਤੇ ਘੱਟ ਦਿਖਾਈ ਦੇ ਰਹੀਆਂ ਨੇ। ਕੋਸ਼ਿਸ਼ ਕਰਦੇ ਹਾਂ ਹੋਰ ਜਾਣਨ ਦੀ, ਗਰਮੀ ਕਰਕੇ ਘੱਟ ਨਿਕਲ ਰਹੇ ਲੋਕ ਜਾਂ ਕੋਈ ਹੋਰ ਕਾਰਨ ਹੈ?
ਗਰਮੀ ਕਰਕੇ।
ਤੁਸੀਂ ਕਿੰਨੇ ਵਜੇ ਆਏ ਸੀ ਬਾਜ਼ਾਰ?
ਅਸੀਂ ਪੰਜ ਵਜੇ।
ਪਹਿਲਾਂ ਇੰਤਜ਼ਾਰ ਕੀਤਾ ਵੀ ਥੋੜ੍ਹਾ ਜਿਹਾ ਦਿਨ ਹੈ ਨਾ ਠੀਕ ਹੋ ਜਾਵੇ, ਘੱਟ ਜਾਵੇ, ਧੁੱਪ ਢਲ ਜਾਵੇ।
ਹਾਂ ਹਾਂਜੀ ਹਾਂਜੀ ਹਾਂਜੀ।
ਤਾਂ ਇਹੀ ਕਾਰਨ ਹੈ ਜਿੰਨੇ ਵੀ ਗ੍ਰਾਹਕ ਨਿਕਲ ਰਹੇ ਆ, ਤੁਸੀਂ ਦੇਖੋ ਉਹਨਾਂ ਵੱਲੋਂ ਇਹੀ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਗਰਮੀ ਥੋੜ੍ਹੀ ਜੀ ਘੱਟ ਜਾਵੇ, ਉਸ ਤੋਂ ਬਾਅਦ ਬਾਜ਼ਾਰਾਂ ਦਾ ਰੁਖ ਕੀਤਾ ਜਾਵੇ। ਲੇਕਿਨ ਬੱਚਿਆਂ ਦੇ ਨਾਲ ਬਾਜ਼ਾਰ ਆਉਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਅੱਛਾ, ਗਰਮੀ ਕਾਰਨ ਬਾਜ਼ਾਰਾਂ 'ਚ ਥੋੜ੍ਹਾ ਜਿਹਾ ਔਖਾ ਹੋ ਰਿਹਾ ਜੀ। ਕੋਸ਼ਿਸ਼ ਕਰਦੇ ਹਾਂ ਹੋਰ ਗੱਲਬਾਤ ਕਰਨ। ਮੈਮ, ਗਰਮੀ ਕਾਰਨ ਬਾਜ਼ਾਰ 'ਚ ਕਿੰਨਾ ਕੁ ਔਖਾ ਹੋ ਰਿਹਾ ਹੈਗਾ? ਇੱਧਰ ਘੁੰਮ ਜਾਓ।
अभी टाइम लेट हो रहा है।
ਤਾਂ ਕੋਸ਼ਿਸ਼ ਕਰ ਰਹੇ ਹੈਗੇ ਆ ਕਿ ਕਿਸੇ ਨਾਲ ਗੱਲਬਾਤ ਅਸੀਂ ਕਰ ਸਕੀਏ ਔਰ ਦੇਖੀਏ ਕਿ ਕਿੰਨਾ ਕੁ ਅਸਰ ਹੁੰਦਾ ਹੈ ਗਰਮੀ ਦਾ, ਕਿੰਨਾ ਕੁ ਅਸਰ ਹੁੰਦਾ ਜੀ ਬਾਜ਼ਾਰ 'ਚ। ਤੁਹਾਨੂੰ ਗਰਮੀ ਸੋਚ ਕੇ ਨਿਕਲੇ ਸੀ ਜਾਂ ਪਹਿਲਾਂ ਸੋਚਿਆ ਵੀ ਦਿਨ ਢਲ ਜਾਵੇ?
ਨਹੀਂ, ਦਿਨ ਢਲ ਜਾਵੇ ਕਿਹਾ ਸੀ, ਪਰ ਗਰਮੀ ਬਹੁਤ ਜ਼ਿਆਦਾ ਵਾ। ਹਾਂਜੀ।
ਅੱਛਾ, ਇਹੀ ਕਾਰਨ ਹੈ ਵੀ ਗਰਮੀ ਦੇ ਵਿੱਚ ਮਹਿਲਾਵਾਂ ਘੱਟ ਨਿਕਲ ਰਹੀਆਂ ਨੇ ਸ਼ਾਪਿੰਗ ਲਈ।
ਹਾਂਜੀ ਹਾਂਜੀ, ਪਰ ਦਿੱਕਤ ਆ ਰਹੀ ਹੈ, ਪਰ ਜਾਣਾ ਤਾਂ ਪੈਂਦਾ ਹੀ ਹੈ, ਜਿਹੜਾ ਕੰਮ ਕਰਨਾ ਉਹ ਕਰਨਾ ਹੀ ਹੈ।
ਅੱਛਾ, ਜਿਹੜਾ ਜ਼ਰੂਰੀ ਸਮਾਨ ਲੈਣ ਲਈ ਨਿਕਲ ਰਹੇ ਹੋ ਜਾਂ ਸ਼ਾਪਿੰਗ ਕਰਨ ਲਈ ਵੀ ਨਿਕਲੇ ਹੋ ਕੁਝ?
ਨਹੀਂ, ਸ਼ਾਪਿੰਗ ਕਰਨ ਵਾਸਤੇ।
ਕਿੰਨੇ ਕੁ ਵਜੇ ਆ ਗਏ ਸੀ ਬਾਜ਼ਾਰ?
ਅਸੀਂ ਪੰਜ ਦੇ ਪੰਜ ਵਜੇ।
ਯਾਨੀ ਕਿ ਤੁਸੀਂ ਵੀ ਪਹਿਲਾਂ ਇੰਤਜ਼ਾਰ ਕੀਤਾ ਵੀ ਹੈ ਨਾ,
ਹਾਂਜੀ, ਥੋੜਾ ਦਿਨ ਢਲ ਜਾਵੇ ਤਾਂ ਫਿਰ ਜਾਵਾਂਗੇ।
ਤੇ ਇਸ ਕਰਕੇ ਵੀ ਸ਼ਾਇਦ ਕੰਮਾਂ ਕਾਰਾਂ ਤੇ ਵੀ ਅਸਰ ਪੈ ਰਿਹਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਠੀਕ।
ਧੁੱਪ 'ਚ ਧੁੱਪ 'ਚ ਕੋਈ ਨਿਕਲਦਾ ਹੀ ਨਹੀਂ।
ਧੁੱਪ ਦਾ ਡਰ ਕਿਉਂ ਹੈ ਤੁਹਾਨੂੰ, ਮਹਿਲਾਵਾਂ ਨੂੰ ਕਿਉਂ ਡਰ ਲੱਗਦਾ ਧੁੱਪ?
ਬਸ ਏਦਾਂ ਹੀ ਟੈਨਿੰਗ ਹੋ ਜਾਊਗੀ।
ਟੈਨਿੰਗ ਹੋ ਜਾਏਗੀ, ਹਾਂ ਇਹ ਕਰ।
ਹਾਂਜੀ।
ਪਰ ਇਹ
ਨਹੀਂ, ਬਸ ਏਦਾਂ ਹੀ, ਗਰਮੀ ਤੋਂ ਸਾਰੇ ਡਰਦੇ ਆ।
ਤੇ ਫਿਰ ਘਰੇ ਘਰੇ ਟਾਈਮ ਪਾਸ।
ਆ ਆਦਤ ਪੈ ਗਈ ਹੈ। ਹਾਂਜੀ।
ਆਦਤ ਪੈ ਗਈ ਹੈ ਨਾ ਹੁਣ ਗਰਮੀ 'ਚ ਨਿਕਲਦੇ ਨਹੀਂ। ਓਕੇ।
ਤਾਂ ਗਰਮੀ ਦੇ ਵਿੱਚ ਇਹੀ ਕਾਰਨ ਹੈ ਕਿ ਮਹਿਲਾਵਾਂ ਨਹੀਂ ਨਿਕਲਦੀਆਂ, ਆਦਤ ਜਿਹੜੀ ਕਹਿ ਰਹੇ ਆ ਪੈ ਚੁੱਕੀ ਹੈ ਏਸੀ ਕਮਰਿਆਂ ਦੀ, ਏਸੀ ਦੀ। ਹੁਣ ਬਾਜ਼ਾਰ ਦੇ ਵਿੱਚ ਮਹਿਜ਼ ਦੋ ਤੋਂ ਤਿੰਨ ਘੰਟਿਆਂ ਦਾ ਕੰਮ ਰਹਿ ਗਿਆ ਹੈ। ਜਿੱਦਾਂ ਅਸੀਂ ਬਾਕੀ ਜਿਹੜੇ ਇੱਥੇ ਖਰੀਦਦਾਰੀ ਕਰਨ ਆਏ ਲੋਕ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਸ਼ਾਮ ਪੰਜ ਵਜੇ ਤੋਂ ਬਾਅਦ ਹੀ ਉਹ ਬਾਜ਼ਾਰਾਂ ਦਾ ਰੁਖ ਕਰਦੇ ਨੇ, ਜਿਸ ਕਾਰਨ ਦੁਕਾਨਦਾਰਾਂ ਨੂੰ ਵੀ ਕਿਤੇ ਨਾ ਕਿਤੇ ਘੱਟ ਸਮਾਂ ਮਿਲਦਾ ਹੈਗਾ ਗ੍ਰਾਹਕਾਂ ਦੇ ਲਈ। ਮਹਿਜ਼ ਦੋ ਤੋਂ ਤਿੰਨ ਘੰਟੇ ਦੀ ਗ੍ਰਾਹਕੀ ਜਿਹੜੀ ਹੈ, ਇਹੀ ਇੱਕ ਵੱਡਾ ਕਾਰਨ ਹੈ। ਜਿੱਦਾਂ ਇੱਥੇ ਖਰੀਦਦਾਰੀ ਕਰਨ ਪਹੁੰਚੀਆਂ ਮਹਿਲਾਵਾਂ ਨੇ ਦੱਸਿਆ ਹੈ ਕਿ ਉਹ ਦਿਨ ਢਲਣ ਦਾ ਇੰਤਜ਼ਾਰ ਕਰਦੀਆਂ ਨੇ। ਤਕਰੀਬਨ ਪੰਜ ਵਜੇ ਤੋਂ ਜਿਹੜਾ ਹੈ ਬਾਜ਼ਾਰਾਂ ਦੇ ਵਿੱਚ ਮਹਿਲਾਵਾਂ ਪਹੁੰਚਦੀਆਂ ਨੇ। ਇਸੇ ਕਾਰਨ ਦੁਕਾਨਦਾਰ ਵੀ ਇਹੀ ਕਹਿ ਰਹੇ ਨੇ ਕਿ ਉਹਨਾਂ ਨੂੰ ਮਹਿਜ਼ ਦੋ ਤੋਂ ਤਿੰਨ ਘੰਟੇ ਹੀ ਮਿਲਦੇ ਨੇ ਗ੍ਰਾਹਕਾਂ ਦੇ ਨਾਲ ਡੀਲ ਕਰਕੇ, ਇਸੇ ਕਰਕੇ ਬਾਜ਼ਾਰਾਂ ਦੇ ਵਿੱਚ ਵੀ ਮੰਦੀ ਦਿਖਾਈ ਦੇ ਰਹੀ ਹੈ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana live.